ਆ ਸਵੇਰ ਆ ਗਿਆ ਤਾ ਜੀ ਫਿਰ। ਬੁਲਾ ਲਿਆ ਤਾਂ ਫਿਰ ਟਾਈਮ ਵੇਲੇ ਆ ਗਿਆ ਤਾਂ। ਹੁਣ ਹਨੇਰਾ ਹੋ ਗਿਆ, ਹੁਣ ਵਾਰੀ ਆਈ ਇਹਦੀ। ਹੁਣ ਲੱਗੇ ਬੈਕ ਲਾਉਣ। ਚੱਲ ਸਿੱਧਾ ਹੀ ਜਾਣ ਦੇ, ਸਿੱਧਾ ਹੀ ਜਾਣ ਦੇ। ਇੱਧਰ ਰੱਖ, ਇੱਧਰ। ਇੱਧਰ ਨੂੰ ਰੱਖ। ਬਸ ਸਿੱਧਾ ਕਰ ਲੈ, ਸਿੱਧਾ, ਸਿੱਧਾ। ਬਸ, ਬਸ। ਬਸ। ਉਹਦੇ ਬਾਅਦ ਇਹਦੀ ਵਾਰੀ ਆਊਗੀ। ਧਾਰਾਂ ਨੇ ਗਾਹ ਪਾਇਆ ਪਿਆ ਹੈ। ਕਰ ਲੈ, ਉਹਦੇ ਰੱਖ ਦੇ ਨਾਲ ਜੀ।
ਮੈਂ ਹੋਰ ਕਿਤੇ ਕਰਾ ਲੈਣਾ ਤਾਂ।
ਕੋਈ ਨਹੀਂ, ਫਿਰ ਕਰ ਦਿੰਦੇ ਥੋੜਾ ਜਿਹਾ ਹੋਰ। ਮੈਂ ਕਿਹਾ ਲਾਈਟਾਂ ਲਾਉਣ ਲੱਗ ਜਾਵੇ, ਨਹੀਂ ਕਰਾਇਆ ਮੈਂ।
ਨਾ, ਨਾ, ਬਹੁਤ ਫਰਕ ਹੈ। ਇੰਨਾ ਕੁ ਫਰਕ ਛੱਡੀ ਬਸ।
ਕੋਈ ਗੱਲ ਨਹੀਂ, ਹਨੇਰਾ ਹੀ ਹੋ ਗਿਆ।
ਚੱਲਦਾ ਤਾਂ ਹੈ ਨਹੀਂ, ਹਨੇਰਾ ਹੀ ਹੋਣਾ।
ਹਾਂ, ਹਾਂ।
ਚੱਲ ਫੇਰ ਵੀ ਬਾਈ, ਬਹੁਤ ਬਹੁਤ ਧੰਨਵਾਦ ਤੇਰਾ ਮੁੰਡਿਆ।
ਹੈਂ?
ਬਹੁਤ ਬਹੁਤ ਧੰਨਵਾਦ ਤੇਰਾ।
ਚੱਲ, ਟਾਈਮ ਨਾਲ ਹੋ ਗਿਆ ਫਿਰ ਵੀ।
ਹਾਂ, ਹਨੇਰੇ ਚ ਪਹਿਲਾਂ
ਹਾਂ।
ਦੂਏ ਤਰ੍ਹਾਂ ਉੜਕਦਾ ਜਾਊਗਾ ਬੰਦਾ। ਲੈ ਬਈ ਲਾ। ਹਾਂ, ਤਾਂ ਏਦਾਂ ਹੁਣ ਆਰਾਮ ਨਾਲ ਜਾਊਗਾ ਬੰਦਾ।
ਚਲੋ ਪਾਰਟਨਰ।
ਆ ਜਾ ਪਾਰਟਨਰ, ਮੁੰਡਾ ਰੇਲ ਗੱਡੀ ਮੰਗਣਾ ਹੁਣ।
आराम से।
ਆਰਾਮ ਸੇ ਜਾਇਓ, ਗਰਦਨ ਪਰ ਫੱਟਾ ਗਿਰਨਾ ਹੈ, ਦੇਖ ਲਓ ਜੇ ਗਿਰ ਗਿਆ ਉੜਕ ਕੇ।
आराम से, कोई काली ना है। कोई बात नहीं सर, 5 लाख दो। आराम से।
5 ਲੱਖ दीजिएगा। ਆ ਦੇਖ ਲੈ ਇੱਧਰ, ਕਹਿੰਦਾ ਜੇ ਗਰਦਨ ਪਰ ਫੱਟਾ ਗਿਰ ਗਿਆ ਸਰਦਾਰ, 5 ਲੱਖ ਦਊਂਗਾ। ਇੰਨੇ ਕੁ ਦਾ ਗੰਨਾ ਹੋਣਾ।
ਸਰਦਾਰ ਕਢਾਈ ਦੇ ਦਊਗਾ। ਫੱਟਾ ਜ਼ਿਆਦਾ ਭਾਰਾ ਬਣ ਗਿਆ ਫੱਟਾ ਨਾ।
ਉਹ ਹੋ ਜਾਊਗਾ 200 ਕੁਇੰਟਲ ਅੱਜ ਕਿ ਨਹੀਂ? 200 ਹੋ ਜਾਊਗਾ?
ਕਿਹੜਾ ਗੰਨਾ?
ਹਾਂ।
200 ਤੇ ਘੱਟ ਰਹਿ ਜੂਗਾ, ਤਾਂ ਕਿਆ ਗੱਲ ਹੈ?
200 ਹੋ ਜਾਊਗਾ ਕਿ ਉੱਪਰ ਹੋਊਗਾ? ਹੋ ਜਾਊਗਾ 200। ਬਸ 200 ਹੀ ਛਿੱਲਿਆ ਕਰਦਿਆਂ ਨੇ ਅੱਜ। ਹੈਂ?
ਜੇ 200 ਦੇ ਟਪਾ ਤਾਂ ਤੁਸੀਂ ਆ ਛਿੱਲਿਆ ਛਿੱਲਿਆ ਤਾਂ ਤੁਹਾਨੂੰ ਪਾਰਟੀ ਮੈਂ ਕਰੂੰਗਾ, ਨਹੀਂ ਤੁਸੀਂ ਮੇਰੀ ਕਰਿਓ ਫਿਰ।
कितना का? आ जाइएगा पार्टी खाने।
ਹਾਂ, ਬਸ ਠੀਕ ਹੈ। ਨਹੀਂ, ਮੈਂ ਕਰੂੰਗਾ, ਫਿਰ ਤੁਸੀਂ ਮੇਰੀ ਕਰਨੀ, ਠੀਕ ਨਹੀਂ ਗੱਲ ਬਾਈ? ਹਾਂ।
आज आ जाइएगा बापू।
ਲੈ, ਗੁਲਗੁਲੇ ਬਣਾਏ ਵੇ ਅੱਜ।
हाँ, बनाएंगे गुलगुले।
ਹੈਂ?
गुलगुले बनाएंगे।
ਗੁਲਗੁਲੇ ਬਣਾਉਂਗੇ।
ਉਹ ਆ ਭਰੀਆਂ ਚੱਕ ਲਓ ਪਹਿਲਾਂ, ਆਹ ਭਰੀਆਂ ਚੱਕ ਲਓ, ਆਹ ਭਰੀਆਂ ਚੱਕ ਲਓ ਬੇਡ ਵਾਲੀਆਂ।
ਆ ਭਰੇ ਰੱਖ ਲਓ, ਟਰੈਕਟਰ ਆਏ ਮੁੜ ਤੇ ਨਹੀਂ ਬਸ। ਓ ਇੰਦਰ, ਆ ਭਰੇ ਜਗਾ ਲਓ ਯਾਰ।
ਮੋਟੂ ਛਿੱਲਦਾ ਹਲੇ, ਮੋਟੂ ਛਿੱਲਣ ਲੱਗਿਆ ਹਲੇ।
ਹਾਂ, ਮੈਂ ਇਹਦੇ ਤੇ ਛਿੱਲਣੇ ਨੂੰ
ਹੂੰ।
ਉਧਰ ਵੀ ਮੈਂ ਇਹਦੇ ਛਿੱਲੇ।
पूछ लो कौन कौन खाई चाहिए।
ਉਹ ਇਹਨੂੰ ਕੱਢੋ ਨੇਰੇ ਤੇ ਪਹਿਲਾਂ, ਉਰੇ ਤੇ ਚੱਲੀਏ।
बंदा बंदा इसमें है।
ਬੱਦਲ ਕੱਢੂਗੀ ਪਾਸੇ ਬਾ, ਤੁਹਾਨੂੰ ਦੱਸਤੀ ਗੱਲ। ਐ ਸਵੇਰ ਦੀ ਲਿਟ ਵੀ ਪਾਸੇ ਪਾ ਚੱਲਦੀ ਆ। ਨਹੀਂ ਕੋਰਾ ਪਊ, ਨਹੀਂ ਬੱਦਲ ਆਊ। ਕੋਰਾ ਪੜੂਗਾ। ਅੱਜ ਵੀ ਬਹੁਤ ਸਾਰੀ ਸੀ, ਅੱਜ ਇਹਨਾਂ ਦੀ ਰੂਹ ਨਹੀਂ ਲੱਦਣੀ।
ਉਹ ਲੱਦ ਲੋ, ਕਿਆ ਕਰੀ ਜਾਂਦੇ ਆ?
बंदा चेंज हो गया, अब दूसरा ड्राइवर चढ़ेगा ऊपर।
ਅੱਛਾ,
फेल हो गया।
ਉਹ ਭਰੀਆਂ ਛਿੱਲੂਗਾ ਹੁਣ ਹੈਂ।
ड्राइवर चेंज हो रहा है।
ਰੋਪੜ ਚੱਲਿਆ। ਅੱਛਾ, ਅੱਜ ਪਾਰਟੀ ਚੱਲੂਗੀ।
हाँ।
ਮੈਂ ਕਿੱਥੇ ਚੱਲ ਜੂਗਾ, ਮੇਰੇ ਤਾਂ ਆਪ ਨਹੀਂ ਟਾਈਮ ਹੈਗਾ।
ਸੱਤ ਸਾਲੇ ਆਪਣੇ ਕੱਪੜੇ ਨਹੀਂ ਸਵਾਉਣ ਜਾਂਦੇ ਹੁੰਦਾ, ਸਾਨੂੰ ਤਾਂ ਜਾਣੇ ਨਹੀਂ ਫਿਰਦੇ। ਦੱਸ, ਕੱਪੜੇ ਜਾਣੇ ਸਵਾਈ, ਵਿਆਹ ਹੈ ਬਸ, ਸਵਾਈ ਕੱਪੜੇ ਸੂਣ ਨਹੀਂ ਜਾਈਦਾ ਆਮ ਤਾਂ। ਹਾਂ, ਹੁਣ ਗੱਡੀ ਭਰਾ ਕੇ ਆਇਆ ਕੁੱਥੇ, ਇੱਕ ਲੇਬਰ ਰਹੀ ਜੀ, ਉਹ ਭਰੀਆਂ ਸਾਰੇ ਮੈਨੂੰ ਸੁੱਟਣੇ ਪਾਈ ਉੱਪਰ ਚੱਕ ਚੱਕ ਕੇ।
पक्का एक बार हमारा
ਆ ਉਹ ਭਈ ਇਹਦੇ ਆਏ ਨੇ ਜਾ ਕਹਿੰਦਾ ਕੁੱਤੇ ਨੇ ਵੱਢਿਆ ਵਾ ਮੈਨੂੰ।
ਲੈ
ਮੈਂ ਕੁੱਤਾ ਕਹਿੰਦਾ ਭਰੀ ਨੇ ਚੱਕ, ਕਹਿੰਦਾ ਮੈਨੂੰ ਕੁੱਤੇ ਨੇ ਵੱਢ ਲਿਆ।
ਲੈ, ਨਕੰਮਾ ਸਾਲਾ ਜਮਾ ਹੀ ਭਈਆ।
ਆ ਜਮਾਂ ਹੀ ਬੇਕਾਰ। ਸਾਰੀਆਂ ਭਰੀਆਂ ਮੈਂ ਮਾਰੀਆਂ ਉੱਪਰ ਚੱਕ ਚੱਕ ਕੇ ਆਏ।
ਉਹ ਸਾਲਾ ਲੰਬੜਦਾਰ ਬਣਿਆ ਪਿਆ।
ਲੈ ਲੰਬੜਦਾਰ ਆ, ਸਵਾਦ ਆ ਉਹ ਲੰਬੜਦਾਰ ਆ, ਜੇ ਉਹ ਜੀ ਫੇ ਪਾਰਟੀ ਲੰਬੜਦਾਰ ਦੀ। ਆਹ ਵੱਡੀ ਠੀਕ ਹੈ ਗੱਲ।
ਕੱਲ ਦੇ ਲੱਗੇ ਵੇ, ਅੱਜ ਪਏ 25 ਕੋ
ਕਾਹਦੇ ਲੱਗੇ 25 ਕੁਆਂਟਲ ਵਾਲੇ, ਜਮੀ ਹੋਈ ਵੱਢ ਹੋਈ ਆ।
6 ਬੰਦੇ।
6 ਕੱਢ 6 ਅੱਜ।
बोले बोले ढेर सारे कार्ड उसको पेपर में नाम छपवाने वाला है।
ਹਾਂ।
ਲੇਬਰ ਲਾਈ ਵੀ ਲੱਭ ਕੇ ਸਰਦਾਰ ਨੇ 26 ਕੁਆਂਟਲ ਜਮੀ ਵੱਢੀ 2 ਦਿਨ 12 ਬੰਦਿਆਂ ਨੇ।
ਗੱਲ ਦੇਖ ਆਏ ਆ ਨਾ, 2 ਦਿਨ ਮੈਂ ਮੰਨ ਕੇ ਚੱਲ ਵੀ 30 50 50 55 ਕੁਆਂਟਲ ਜਮੀ ਵੜਤੀ ਸਾਲੀ ਵੱਡੇ ਹੋਈ ਕੁਛ ਐ ਕੁਛ ਵੀ ਅਜੇ ਮੈਂ ਹੀ ਲਾ ਕੇ ਆਇਆ। ਹਾਂ, ਕੋਤਾ ਵੱਢ ਹੋਈ।
उतना तो मैं बच दूंगा 26 कुंटल।
ਵੱਟ ਕੇ ਥੋੜੇ ਗੱਲਾਂ ਹੀ ਆ ਤੇਰੇ ਗੱਲਾਂ ਹੀ ਆ ਸਾਰੇ ਤੋਂ ਕੁਛ ਨਹੀਂ ਹੁੰਦਾ।
ਤੁਸੀਂ ਦੇ ਦੋ, ਦੇ ਦੋ ਇੰਦਰ ਬੰਦੇ ਯਾਰ ਤਿੰਨ ਮੈਨੂੰ।
ਮੈਂ ਕਿਹਾ ਵੀ ਤਿੰਨ ਬੰਦੇ ਦੇ ਦਿਓ ਤੁਹਾਨੂੰ, 50 ਕੁਆਂਟਲ ਜਮੀ ਵੱਢੀ ਜਾਣੀ ਉਹਨਾਂ ਨੇ।
गाना ना है।
ਚੱਲ ਪੈਸੇ ਤਾਂ ਉੱਧਰ ਵੀ ਬਣਨੇ ਹੀ ਆ।
के बाद से बंदा खुद खाली हो जाएगा।
ਹੈਂ, ਵੱਢ ਦੋ ਯਾਰ ਫਿਰ।
ओ बापू।
ਹਾਂ।
आ कीजिए, मेरा नौकरी रख लीजिए, मैं जब ये बदूंगा। हाँ।
ਹੈਂ?
मैं पार्टी छोड़ देता, नौकरी रख लीजिए।
ਆ ਜਾ।
15,000 का महीना दे दीजिएगा।
ਕਿੰਨਾ?
15,000।
ਆ ਜਾ ਯਾਰ।
मैं आ रहा हूँ।
ਆ ਜਾ, ਆ ਜਾ, 15,000 ਦਊਂਗਾ ਤੈਨੂੰ, ਆ ਜਾ।
मैं जब ये बदूंगा सारे।
ਜਵੀ ਨਹੀਂ ਵੱਢਣੀ, ਜਵੀ ਕੋ ਮਾਰਦੀ ਕਰਾਈ ਤਾਂ ਗੜਾਈ ਵੀ ਕਰਾਉਣੀ ਅਸੀਂ।
ਆ ਜਾ।
ਹਾਂ।
चल अल्लाह हो माम जाए जाए।
ਆ ਜਾ, 15,000 ਹੀ ਦਊਂਗੇ, ਆ ਜਾ। ਆ ਜਾ, ਆ ਜਾ।
सब चीज करबै जा हम चल के बाद डंगर के पाठी से रख के मालिश करे।
ਪਾਥੇ ਹੀ ਪਥਾਂ, ਪਾਥੇ ਬੱਥੇ ਪੈਣੀਆਂ, ਇਹ ਦੇਖ ਲਈ।
हम जाए जाए ऐसा मत तू आशा ना करिया।
ਇਹਦੇ ਮੂੰਹ ਨਹੀਂ ਕਰਨਾ, ਇਹਨੇ ਕਿਹੜਾ ਲਾ ਵੀ ਲਾ। ਨਾਲੇ ਟਾਈਮ ਸਿਰ ਛੱਡ ਦੇਣਾ ਇਹਨ ਸ਼ਾਮ ਨੂੰ, ਐ ਜਾਂ ਸੂਰਜ ਡੁੱਬਣ ਲੱਗੇ ਜਾਂ ਛੱਡ ਦੇ ਕਰਨਾ ਇਹ।
ना ना, 4 बजे मेरा देवा का डाला चालू हो जाता है, 4 बजे काम बंद।
ਬੰਦ ਬੰਦ ਦਿਨ ਸੇ ਪੇ ਹੋਣਾ, 4 ਵਜੇ ਬੰਦ ਕਰਦਾ, ਫਿਰ ਤੂੰ ਸੋਹਣੀ ਤਰੱਕੀ ਕਰਾਊਂਗਾ ਸਾਨੂੰ।
4 बजे मेरा देवा का डाला चालू है।
ਆ ਤੇਰੇ ਨਾਲੇ ਰਹਿਣਾ ਮੈਂ ਵੀ।
हाँ।
ਮੇਰੇ ਬਰਾਬਰ ਚੱਲ ਗਿਆ ਤਾਂ ਠੀਕ ਹੈ, ਨਹੀਂ ਫੇਲ ਆ ਤੂੰ।
हाँ।
ਬਸ ਠੀਕ ਹੈ ਗੱਲ। ਠੀਕ ਨਹੀਂ? ਜੇ ਮੇਰੇ ਬਰਾਬਰ ਚੱਲ ਗਿਆ ਤਾਂ ਪਾਸ ਹੈ, ਜੇ ਨਾ ਚੱਲ ਹੋਇਆ ਤੇ ਫੇਲ ਹੈ ਇਹ। ਹਾਂ।
तो मेरा खाद ना मारने आता है।
ਹੈਂ? ਚੱਲ ਨਹੀਂ ਸਕਦਾ ਇਹ।
ओ बापू, मेरा रेल नहीं मारने आता है।
ਉਹਨਾਂ ਦੀ ਭਰੀ ਆਇਓ ਖੜਦੇ ਕਰੇ ਡਾਲੇ ਦੇ ਗੱਡੀ ਕਿੰਨੀ ਕੁ ਉੱਚੀ ਹੁੰਦੀ ਆ, ਜਿਹੜੀ ਛੋਟੀ ਯਾਰ, ਉਹੀ ਤੀ ਇੱਥੇ ਹੀ ਭਰੀ ਖੜਦੇ ਕਰਨੇ ਕਰੇ ਉਹਨਾਂ ਦੀ। ਕਹਿੰਦੇ ਸਾਂਝੀ ਨਹੀਂ ਪੌੜੀ ਲਿਆਓ, ਮੈਂ ਹੁਣ ਪੌੜੀ ਮੈਂ ਪਿੰਡ ਨੂੰ ਜਾਵਾਂ ਲੈਣ, 7 ਕਿਲੋਮੀਟਰ ਪਰ ਹੈ।
ਤਾਂ ਹੀ ਲੱਭੀ ਤੀ ਭਾਈ ਪਾਲਟੀ ਮੰਨੋਗੇ।
ਮੈਂ ਹਲੇ ਮੈਂ ਮੇਰੇ ਕੋਲ ਨੂੰ ਲਿਆਓ, ਸਾਰੇ ਮੇਰੇ ਕੋਲ ਲਿਆਉਣ ਲੱਗ ਗਏ।
ਉਹ ਯਾਰ ਇੱਕ ਉਦਣ ਵੱਢੀ ਉਹਨਾਂ ਨੇ, ਕਿੰਨੀ ਵੱਢੀ? 3500 ਦੀ ਜਵੀ ਹੋਈ ਨਾ, 6000 ਦੀ ਜਵੀ ਹੋਈ, 3000 ਰੁਪਿਆ ਉਹ ਲੈ ਗਏ, 10,000 ਰੁਪਏ ਟਰੈਕਟਰ ਤੇਲ ਪੀ ਗਿਆ। ਹਲੇ ਬਲੈਰੋ ਦਾ ਗੇੜਾ ਲਾਇਆ ਨਹੀਂ ਵਿੱਚ, ਕਿਆ ਬਚਿਆ ਪਿੱਛੇ? ਕੁਝ ਵੀ ਨਹੀਂ। ਖੱਜਲ ਖੁਆਰੀ ਹੋਈ ਸਾਰੀ।
ਯਾਰ ਥੋੜੇ ਜਿੰਨੀ ਬਣਦੀ ਦੋ ਥਰਮੋਸ, ਸੱਤ ਅੱਠ ਤਾਂ ਨਿਆਣਿਆਂ ਨਾਲ, ਸੱਤ ਅੱਠ ਨਿਆਣੇ ਹੋ ਗਏ, ਛੇ ਜਣੇ ਆਪ ਹੈ।
6 ਬੰਦੇ ਆਪ ਆ, 6 ਨਿਆਣੇ ਨਾਲ।
ਨਿਆਣੇ ਵੀ ਗੱਲ ਜਾਣੇ ਪੈਂਦੇ ਬਲੈਰੋ ਪਰ ਹੈ। 12 ਹੋ ਗਏ, ਮੈਂ ਉਹੀ ਕਹਿੰਦਾ 12 ਜਾ ਬਣਦੀ ਹੈ। ਜੇ ਕੰਮ ਕਰਨ ਫੇਰ ਨਹੀਂ ਦੁਖਦਾ ਯਾਰ, ਕੰਮ ਨਹੀਂ ਕਰਦੇ ਹੈਗੇ ਉਹ।
ਚੱਲ ਲੱਦੋ ਕਰੋ ਇਹਨੂੰ ਸੈੱਟ ਜਾਂ ਫਿਰ ਚੱਲੀਏ ਦੇਖੀਏ।
ਆ ਬੱਦਲ ਚੜਤਾ ਜਾਵਾ ਨਾ ਆ ਕਾਲੇ ਵਾਲਾ ਟਰੇਲਾ ਹੈ ਨਾ, ਆਹ ਟਰੇਲਾ ਥੋੜਾ ਬੱਜਾ ਜਿਹਾ ਹੀ ਲੱਗੀ ਜਾਂਦਾ ਕੋਲ ਖੜਾ ਹੁਣ।
ਛੋਟਾ ਜਿਹਾ ਲੱਗਦਾ, ਉਹਦੇ ਲੱਗਣਾ ਹੀ ਆ ਫਿਰ ਉਹਦੇ ਬੜਾ ਦਾ 14 ਹੀ ਆ।
14 ਤਾਂ ਹੋਣਾ ਇਹ ਯਾਰ। ਹੈ 14 ਇਹਦੇ ਨਾਲ ਛੋਟਾ ਜਿਹਾ ਲੱਗਦਾ, ਇਹਦੇ ਬਰਾਬਰ ਖੜਾ।
ਬਹੁਤ ਬੜਾ, ਇਹਨਾਂ ਦੀ ਲੈਂਥ ਜ਼ਿਆਦਾ, 6 ਫੁੱਟ ਬੜਾ ਹੋ ਗਿਆ ਇਹਦੇ ਨਾਲ ਤੇ ਉਹ।
ਲੈ ਪਹਿਲਾਂ 13 ਪਰ ਜਾਂਦੇ ਸੀ ਅਸੀਂ, 13 ਹੀ ਤਾਂ ਜਿਹੜਾ ਲਾਲ ਜਿਹਾ ਆਪਣੇ ਪਰ ਹੈ।
ਹਾਂ, 14 ਵੀ ਨਹੀਂ ਤਾਂ ਉਹ, 13 ਹੀ ਤਾਂ, 14 ਵੀ ਨਹੀਂ ਤਾਂ ਉਹ।
ਉਹੀ ਕਹਿੰਦਾ ਮੈਂ 13 ਹੀ ਤਾਂ ਉਹ ਬੰਦਾ ਉੱਪਰ ਹੀ ਹਿੱਲ ਜਾਂਦਾ ਨਾ।
ਹੂੰ।
ना ना, खेते में लिया सही का क्या अपन खेते में लिया तब चलम।
ਬਈ ਇੱਧਰ।
ਸਤਿ ਸ੍ਰੀ ਅਕਾਲ ਜੀ।
ਪੰਮਾ ਬਾਈ ਨਾਲੇ ਰਹਿੰਦਾ ਸਾਡੇ।
ਹੈਂ, ਨਾਲੇ ਰੱਖਿਆ ਵਾ ਹੁਣ ਤੁਸੀਂ ਆਗ ਦੇ ਤੇ ਅੱਜ ਜਮਾ ਹੀ ਨਾਲ ਆ।
ਪੰਮਾ ਰਾਈ ਨਾਲੇ ਰਹਿੰਦਾ ਨਾਲ।
ਟਿੱਪਣੀ ਆ।
ਅੱਗ ਵਾਲਾ ਕੋਈ ਜਵਾਬ ਨਹੀਂ ਭਾਈ।
ਉਹ ਟੋਪੀ ਸਿੱਧੀ ਜਾ ਕਰੋ ਉੱਪਰ।
ਉਹ ਛੱਡ ਦੇਣੀ ਟੋਪੀ।
ਛੱਡਦੇ ਆ ਇਹ।
ਹਲੇ ਇੱਕ ਪਰਚੀ ਦੇ ਹੁਣ ਪ੍ਰਗਟ ਨੂੰ ਬਣਾਉਣੇ ਵਿੱਚ, ਉਹ ਵੀ ਪੁੱਛਦਾ ਤਾ ਉਦਣ ਹੈ।
ਬਣਾ ਦੀ, ਹੁਣ ਨਹੀਂ ਮੈਨੂੰ ਚਾਹੀਦੀ ਇਹਨੇ। ਇਹਦੇ ਬਾਅਦ ਤਾਂ ਮੇਰੀ ਪਰਚੀ ਆ ਜਾਣੀ।
ਉਹ ਉੱਥੇ ਤੇ ਬਥੇਰੇ ਆਗਾ ਪਰਾਂ।
ਹੁਣ ਬੰਨੂਗੇ 20 ਦਿਨ ਤੇ ਬਾਅਦ, ਮਹੀਨੇ ਤੱਕ।
ਬਾ ਹੁਣ ਦੋ ਟਰੇਲੇ, ਦੋ ਟਰੇ ਪਰਚੇ ਨੂੰ ਉਹਨਾਂ ਨੂੰ ਰੌਲਿਆਂ ਨੂੰ ਬਣਾ ਦੇਣਾ ਸੀ ਵਿੱਚ ਨੂੰ।
ਉਹਦੀ ਬਣਾ ਦਿਓ, ਉਹਨਾਂ ਦੀ ਆਗ ਬਹੁਤ।
ਉਹਦੇ ਬਣਾਉਂਗਾ।
ਹਾਂ, 95 ਦੇ।
ਠੀਕ ਹੈ ਉਹਨਾਂ ਨੂੰ।
ਮਾਮੇ ਇਹਨਾਂ ਨੂੰ ਵੀ ਦੇਣੇ ਇੱਕ ਦੋ ਟਰਾਲਿਆਂ ਦੇ ਮੈਂ ਹਲੇ।
ਮਾਮੇ ਨਾਲ ਉੱਥੀ ਦੇ ਦੀ।
ਹੈਂ, ਉੱਥੀ ਤੇ ਕਹਿੰਦਾ ਉਹਨਾਂ ਨੂੰ ਬੰਨ ਲੈ ਜਾਂ ਬੰਦਾ ਲਿਆ ਕੇ ਆਪਣਾ।
95 ਦੀ ਆਗ ਬਹੁਤ ਆ ਉਹਦੇ।
ਉਹ ਬਾਈਆਂ ਵੀ ਦਊਗਾ ਗੰਨਾ, ਦਿਖਾਉਂ ਤੈਨੂੰ ਧੜੂਕਾ ਕੱਢਦਾ ਗੰਨਾ ਉਹ।
ਉਹ ਤਾਂ ਹੈਗਾ ਹੀ ਆ।
ਆਹ ਭਰੀ ਹੁਣ ਉੱਪਰ ਪਾਉਣੀ ਆ, ਉਹ ਬਈ ਖੜੀ ਕਰ ਲੈਣੀ ਹੈ।
ਖੜੀਆਂ ਕਾਹਤੇ ਕਰਨੀਆਂ ਬਈ?
ਪਤਾ ਹੀ ਨਹੀਂ ਕੁਛ ਨਹੀਂ ਕਰਨਾ ਇੱਥੇ ਤੇ। ਮੈਂ ਕਹਿੰਦਾ ਜੇ ਘੱਟੇ ਹੋਈ ਭਰੀ ਉਰੇ ਠੋਕ ਲੈ ਜਾਣੇ ਆਪਾਂ ਨੇ ਇੱਥੇ ਤੇ ਦੋ ਪਾ ਕੱਢ ਦੂੰਗੇ।
ਉਹ ਸਾਰੀ ਪੈ ਜਾਣੀ ਉਹਦੀ।
ਕਿੰਨੀ ਕੁ ਰਹਿੰਦੀ ਹੈ ਜਾਂ
ਭਰੀ ਤਾਂ ਖਾਸੀ ਪਈ।
ਬਹੁਤ ਬਈ ਅੱਲਾ, ਭਰੀ ਲੱਦ ਕਿਹੜੀ ਹੋਈ ਹੈ?
ਕਿੰਨੀ ਹੋਈ ਦੀ ਭਰੀ ਟੋਟਲ?
ਖਬਰੇ ਹੁਣ ਇੱਥੇ ਕਿਹੜੀ
ਭਰੀ 600 ਕਹਿ, ਇਹ 600 ਕਹਿੰਦੇ ਆ।
ਕੋਈ ਇਹਨਾਂ ਦੀ ਗਿਣਤੀ ਤੇ ਇਹਨਾਂ ਦੀ ਉਹ ਆ।
ਕਮੇਟੀ ਨਾਲ ਆ। ਮੈਂ
ਤੇਰੀ ਉਹਨਾਂ ਨਾਲ ਵੀ ਸਰੇ ਆ।
ਇਹਨੇ 300 ਗਿਣੀ ਆ ਉੱਥੇ, ਇਹਨੂੰ ਭੱਜਿਆ ਇੱਧਰ ਨੂੰ, ਕਹਿੰਦਾ ਮੈਂ ਤਾਂ ਭੁੱਲ ਗਿਆ।
500 6 7 700 ਮਾਰੀ ਮੈਂ ਆਪਾਂ ਉੱਥੇ ਭੁੱਲ ਜਾਂਦਾ ਯਾਰ, ਜਿਹੜਾ ਸਿੱਧੀ ਹੋਵੇ ਲਾਈਨ।
ਉਹ ਤਾਂ ਹੀ ਕਹਿੰਦੇ ਤੇ ਕਹਿੰਦੇ ਸਰਦਾਰ ਤੇ 6 ਸਰਦਾਰ ਕਹਿੰਦੇ ਸਰਦਾਰ 600 ਗਿਣ ਕੇ ਲੰਘ ਗਿਆ। ਮੈਂ ਕਿਹਾ ਬਸ ਸਰਦਾਰ ਦੀ ਗਿਣਤੀ ਤੁਸੀਂ ਗਿਣ ਲਈ।
600 ਕਿੱਥੇ ਹੋਈ ਐ?
ਮੈਂ ਸਾਰੇ ਉਰੇ ਪੈ ਜੂਗਾ ਗੰਨਾ।
ਪੈ ਜਾਣਾ ਯਾਰ ਉਰੇ ਤਾਂ ਹੁਣ ਰਸਤਾ ਸਾਰਾ ਤਾਂ ਪੱਕਿਆ ਪਿਆ ਤੁਹਾਡਾ।
ਉਹ ਪੱਕਿਆ ਵਾ ਤਾਂ ਹੈਗਾ ਫਿਰ ਉਹ ਹੈ,
ਚਲੋ ਸਾਲਾ ਉੱਥੇ ਖਰਾਬ ਹੁੰਦਾ ਹੈ, ਪਹੀ ਪਹੀ 'ਚ ਖਰਾਬ ਹੁੰਦਾ ਕੰਮ ਜਾ ਕੇ। ਟਰੈਕਟਰ ਸਾਲਾ ਆਲੇ ਦੁਆਲੇ ਜਾਂਦਾ ਉੱਥੇ, ਜੇ ਮਾੜਾ ਮੋਟਾ ਕਿਤੇ ਬੈਠ ਗਿਆ, ਫਸ ਗਿਆ ਨਾ, ਨਿਕਲਣਾ ਨਹੀਂ ਸਾਲਾ।
ਫੇਰ ਖਰਾਬ ਹੋ ਜਾਣਾ।
ਵਜਨ ਪਾਇਆ ਪੈਨ।
ਫਿਰ ਬਾਹਰ ਲਗਾ ਲਾ ਇੱਕ ਗੇੜਾ।
ਇੱਕ ਗੇੜਾ 100 ਕੁ ਭਰੀ ਮੈਂ ਬਾਹਰ ਪਵਾ ਦਿੰਦੇ ਆ।
ਇੱਕ 100 ਭਰੀ ਉੱਧਰ ਲਾ ਦੂੰਗੇ।
ਜਿਹੜੀ ਲਿਆਉਣਾ ਮੈਂ ਟਰਾਲੀ ਪਾ ਕੇ ਹੁਣ ਜਾਂਦਾ ਬਸ। 100 ਕੁ ਭਰੀ ਨਾ ਤੇ ਬਾਹਰ ਪਵਾ ਲੈਣੀ, ਕੋਈ ਫਰਕ ਨਹੀਂ ਪੈਂਦਾ 500 ਰੁਪਏ ਪਿੱਛੇ।
ਨਾ ਨਾ, ਫਰਕ ਤਾਂ ਕੋਈ ਨਹੀਂ ਹੈਗਾ, ਅੱਜ ਦਾ ਟਾਈਮ ਵੀ ਬਥੇਰਾ ਏ।
ਭੈਣ ਚੋ ਜੇ ਹੈਡਰਾ ਮੰਗਾਉਣਾ ਪੈ ਗਿਆ, ਸਾਰਾ ਕੁਝ ਤੋੜ ਦੇਣਾ ਟਰਾਲੇ ਦਾ ਉਹਨੇ ਪਿੱਛੇ ਚੌਕ।
ਅੱਜ ਦਾ ਟਾਈਮ ਵੀ ਬਹੁਤ ਆ।
ਫਸੇ ਵੇ ਤਾਂ ਬਹੁਤ ਪੰਗਾ।
ਹਾਂ ਹਾਂ,
ਨਾ ਹੈਡਰੇ ਨਾਲ ਤਾਂ ਖਾਲੀ ਕਰਾ ਲਵੇ। 5000 ਹੈਡਰੇ ਨਹੀਂ ਜ਼ਰੂਰੀ ਦੇਣਾ, 5000 ਇਹਨਾਂ ਨੂੰ ਦੇ ਕੇ ਦੁਬਾਰਾ ਲਦਾ ਲਾ।
ਆਹੋ।
ਹੋਰ ਕੀ, ਹੈਡਰੇ ਨੇ 5000 ਤੇ ਘੱਟ ਨਹੀਂ ਆਉਣਾ। ਇਹਦੇ ਨਾਲ ਤਾਂ 5000 ਇਹਨਾਂ ਨੂੰ ਦੇ, ਇਹਨਾਂ ਨੇ 4 ਘੰਟੇ 'ਚ ਫੇਰ ਲੱਦ ਦੇਣੀ। ਜ਼ਰੂਰੀ ਪੰਗਾ ਲੈਣਾ, ਨਾਲੇ ਕੋਈ ਤੋੜੂਗਾ ਉਹ।
ਦੇਖਿਆ ਵਾ ਉਦੋਂ ਤੇਰਾ ਜਾਂਦਾ ਹੀ ਸਿੱਧਾ ਹੀ ਖਾਲੀ ਕਰਿਆ ਟਰਾਲਾ।
ਡੀ ਲੈਣਾ ਫਿਰ।
ਡੀ ਲਾਈਨ ਮਾਂਗਾ ਆ ਖੜਾ।
ਉਹ ਦੁਬਾਰਾ ਵੇਚ ਲੇਗਾ ਵਿਚਾਰਾ, ਉਹ ਕਿਹੜੇ ਖੜੇ ਆ।
ਉਹ ਐਂ ਕਰਿਓ ਅੰਦਰ। ਇੱਥੇ ਇੱਕ ਟਰੇਲਰ ਦੀ ਭਰੀ ਛੱਡ ਲਿਓ ਉੱਧਰ, ਬਾਕੀ ਆਹ ਉੱਪਰ ਪਾ ਲੂਗੀ।
ਹਾਂ,
ਇੱਥੇ ਕਿਹੜਾ ਆ ਗਿਆ ਲੀਚ
ਮੈਂ ਲਾਪਰੀ ਵਾਲਾ ਪਾ ਲਿਆਉਣਾ, ਭਰੀ ਖੜੀ ਕਰ ਲੈ ਜਾਣੀ ਆਪਾਂ ਨੇ,
ਲਾਲੀ ਦਾ ਖਾਲੀ ਆ,
ਨਾ ਨਾ, ਠੀਕ ਆ।
ਖਾਲੀ ਹੋਣਾ।
ਬਸ ਫੇਰ ਖੜੀ ਕਰ ਲੈ, ਉਹਨੂੰ 100 ਭਰੀ ਆ ਜਾਂਦੀ ਉਹਦੇ ਮਾਂ ਹੈ ਕਿ ਨਹੀਂ?
ਹੂੰ ਹੂੰ 100 ਨਹੀਂ ਆਉਣੀ, 70 80 ਲੈ ਜਾ ਬਥੇਰੀਆਂ।
ਕੱਲ੍ਹ ਨੂੰ ਲੈ ਕੇ ਜਾਊਂਗਾ ਸਾਜਰੇ ਹੀ ਫੇਰ ਟਰਾਲਾ।
ਜਾਂ ਮਰਜ਼ੀ ਲੈ ਜਾ, ਤੇਰੀ ਮਰਜ਼ੀ ਆ ਭਾਈ।
ਰਾਤ ਰਾਤ ਉਹਨੇ ਪੀੜ ਦੇਣਾ ਅੱਜ ਜਿੰਨਾ ਪੀੜਨਾ ਹੋਇਆ।
ਪਰ ਅੱਜ ਹੁਣ ਸਪਲਾਈ ਵੀ ਰੋਕਤੀ ਉਹਨਾਂ ਨੇ।
ਕੱਲ ਤਾਂ ਬਾਈ ਉਹ ਹੋਇਆ, ਸਪਲਾਈ ਵੀ ਰੋਕਤੀ ਕੱਲ ਤਾਂ, ਮਿੱਲ ਚੱਲਿਆ ਹੀ ਨਹੀਂ।
ਅੱਜ ਉਹਨਾਂ ਨੇ 100 ਪਰਚੀ ਉਹ ਕੱਢੀ ਸਿਰਫ, 100 ਵਿੱਚੋਂ ਕਿੰਨੀ ਕੁ ਚਲੀ ਜਾਊ? ਹੁਣ 100 ਥੋੜੋ ਚੱਲੀ ਆ।
ਹੁਣ ਇੱਥੇ ਤੇ ਐਂ ਨਹੀਂ ਬਣਾਊਗਾ ਹੈ।
ਆਇਓ ਬਣਾਉਣੀ ਸੀ, ਤੂੰ ਹੀ ਦੂਏ ਪਾਸੇ ਨੂੰ ਖੜਾ ਗਿਆ ਇਹਨੂੰ।
ਮੈਂ ਤਾਂ ਹੁਣ ਇੱਥੇ ਨੂੰ ਬਣਾਈ, ਇੱਥੇ ਭਰੀਆਂ ਪਈਆਂ ਤੇ ਮੱਧੀਆਂ ਚਕਾਈਆਂ ਇਹਨਾਂ ਦੇ।
ਇਹਨੇ ਮੂੰਹ ਇਹਨੇ ਭੈਣੀ ਭੌਲ ਵੱਲ ਮੂੰਹ ਕਰਿਆ, ਆਹੀ ਪਹੀ ਨੂੰ ਕੱਢ ਲਿਆ, ਚੱਲੀ ਨਹੀਂ ਲੱਦ ਕੇ ਸਾਰਾ।
ਹਾਂ ਲੈ, ਇੱਥੇ ਵੀ ਨਿਕਲ ਜੂਗਾ ਖਰਾ ਹੀ।
ਆਪੇ ਹੀ ਨਿਕਲ ਲਿਆ।
ਹਾਂ।
ਬਾਏ ਬੇ ਖੇਤ ਹੈ ਹੁਣ। ਹੁਣ ਡੀ ਜਿਹੜੀ ਬਣੀ ਵੀ ਉਹਨੂੰ ਲਿਆ, ਠੀਕ ਨਹੀਂ ਗੱਲ?
ਉਹ ਖਾਲੀ ਉਹ ਕੱਢ ਕੇ ਦੇਖ ਲੈ।
ਉਹਨੂੰ ਲਿਆ ਹੁਣ ਤੂੰ। ਮੈਂ ਦੋ ਗੇੜ ਕਰਦੇ ਤੀਜੇ ਚੌਥਾ ਗੇੜ ਧਰਤਾ।
ਦੋ ਗੇੜ ਕਾਤੇ ਕਹੇ ਤੇ
ਮੈਂ ਦੋ ਗੇੜ ਲਾ ਕੇ ਘੁਮਾ ਲਓ ਉਰੇ ਆਏ।
ਓਏ ਯਾਰ, ਇਹ ਚੂਹੇ ਦੀ ਖੱਡ 'ਚ ਫਸਦਾ ਹੁੰਦਾ, ਚੂਹੇ ਦੀ ਖੱਡ ਦਿਖਦੀ ਤਾਂ ਨਹੀਂ ਕੋਈ।
चूहा का खट उरे है नहीं जमे।
ਉਹ ਸਾਲਾ ਜੇ ਘੜਨੇ ਨੂੰ ਹੈਗੀ ਚੂਹੇ ਦੇ ਖੱਡਾਂ, ਉਹ ਖੱਡਾਂ ਨਹੀਂ ਹੈਗੀਆਂ। ਲੈ ਉਸਮੇ ਹੈਗਾ।
ਉਹ ਸਾਲਾ 85 ਸੂਰ ਨੇ ਬਹੁਤ ਪੇਲਤਾ।
पोला है ना गन्ना।
ਉਹ 85 ਆ।
ਸੂਰ ਖਾਂਦਾ ਸਾਲਾ ਬਹੁਤ।
मतलब बिना दांत वाला के खाने वाला गन्ना है।
ਹਾਂ, ਸਾਲਾ ਇੱਕ ਪੋਰੀ ਚੀਰ ਲੈ, ਥੱਲੇ ਤੱਕ ਚਾਰ ਛਿੱਲੜ ਜਾਂਦੇ ਪੋਰੀ ਦੇ।
85 ਦਾ ਤਾਂ ਫਿਰ ਯਾਰ, ਉਹੀ ਥੋੜੋ ਕਹਿੰਦੇ।
ਇੰਨਾ ਪੋਲਾ ਏ। ਗੰਨਾ ਹੈ ਵੀ ਕੰਮ ਦਾ ਇਹ, ਦੇਖ ਤਾਂ ਸਹੀ।
ਪਰ ਇੱਧਰਲੇ ਏਰੀਏ 'ਚ ਬਹੁਤ ਵਧੀਆ, ਚੌਂਤੇ ਕੀ ਨਹੀਂ, ਵਾਸਤੇ ਤਾਂ ਰਾਜਾ ਇਹ।
ਗਿਰ ਗਿਆ। ਉਹ ਫਿਰ ਰੇਤੇ 'ਚ ਗਿਰਦਾ ਨਹੀਂ, ਆਪਣੇ ਗਿਰਦਾ ਉਰੇ।
ਗਿਰਦਾ ਹੀ ਨਹੀਂ ਉੱਥੇ।
ਉੱਥੇ ਗੰਨਾ ਗਿਰਦਾ ਨਹੀਂ ਹੈਗਾ, ਉੱਥੇ ਦਾ ਚੱਕਰ ਹੈ ਵੀ ਗੰਨਾ ਨਹੀਂ ਗਿਰਦਾ।
ਪਤਾ ਨਹੀਂ ਕਿਆ ਗੱਲ ਆ, ਦੇਖ ਲੈ ਉੱਧਰ ਕੋਈ ਵੀ ਨਹੀਂ ਗਿਰਦਾ ਉੱਥੇ, ਨਾ 18 ਗਿਰੇ ਛੇਤੀ, ਨਾ 85, ਨਾ
ਨਿਕਾਲ ਘੱਟ ਆ ਉੱਥੇ।
ਜਿਹੜਾ ਰੇਤਾ ਮੀਂਹ ਪਏ ਤੇ ਸੈੱਟ ਹੁੰਦਾ ਏ, ਇਹ ਗਲਿਆ ਹੁੰਦਾ ਏ।
ਹਾਂ।
ਹੈਂ?
ਬਾਈ ਦਾ ਫਰਕ ਹੈ।
ਵਜਨ ਨਹੀਂ ਕਹਿੰਦਾ ਦਿੰਦਾ ਗੰਨਾ ਉੱਥੇ।
ਹੈਂ?
ਸਿੱਧਾ ਖੜਾ ਗੰਨਾ ਵੀ ਵਜਨ ਨਹੀਂ ਦਿੰਦਾ ਕਹਿੰਦਾ ਸਾਲਾ।
ਵਜਨ ਦਿੰਦਾ ਏ, ਉਹ ਤੇਰੀ ਸੇਵਾ ਪਰ ਆ ਵਜਨ ਹੁਣ।
ਨਹੀਂ।
ਨਹੀਂ।
ਸਿੱਧਾ ਕਹਿੰਦਾ ਗੰਨਾ ਬਹੁਤ ਹੁੰਦਾ।
ਉਹ ਫੇਰ ਸਿੱਧਾ ਯਾਰ, ਹੁਣ ਤੇਰੀ ਬਿਜਾਈ ਪਰੇ ਆ ਉਹ।
ਹੈਂ?
250 से 300 वजन आएगा।
ਬਸ ਸਿੱਧੇ ਗੰਨੇ ਦਾ ਵੀ ਖੜੇ ਦਾ ਵੀ ਕਹਿੰਦਾ ਇੰਨਾ ਕੁ ਹੈ ਬਸ।
ਵਜਨ ਤਾਂ ਮੈਂ ਉੱਧਰ ਚੁੱਪ ਕਰਨ ਦੇ ਤੋੜਾ ਤਾਂ ਮੈਂ ਵਜਨ ਹੈ ਨਹੀਂ ਗੰਨੇ 'ਚ।
ਉਹ ਐਤਕੀ ਤਾਂ ਕਿਸੇ 'ਚ ਵੀ ਨਹੀਂ, ਐਤਕੀ ਵਜਨ ਦਾ ਅੱਗੇ ਨਾਲੋਂ ਫਰਕ ਆ ਬਹੁਤ।
ਵਧਿਆ ਪਤਾ ਦੇਖ, 85 ਵੀ ਵਧਿਆ ਬਹੁਤ ਹੈ। ਗਿਰ ਗਿਆ ਸਾਲਾ, ਗਿਰ ਗਿਆ ਸਾਲਾ।
85 ਦਾ ਵਾਧਾ ਨਹੀਂ ਹੈਗਾ।
ਇਹ ਪਹਿਲਾਂ ਹੀ ਗਿਰ ਲਿਆ ਸਾਲਾ ਅਸਲ 'ਚ।
85 ਵੀ ਪੂਰਾ ਵਾਧਾ ਹੈ।
ਆਹ ਖੂੰਜਾ ਜਿਹਾ ਤਾਂ ਬਹੁਤ ਤਕੜਾ ਤਾ ਗੇਤਾ ਵੱਢ ਪਹਿਲਾਂ, ਉਹ ਬਹੁਤ ਤਕੜਾ ਖੂੰਜਾ ਦਾ।
ਦੇਖ ਲੈ, ਫੇਰ ਵੀ ਗਾਇਬ ਹੋ ਗਿਆ ਹੁਣ।
ਦੇਖੀ ਬਾਹਰ ਨੂੰ ਨਾ ਕੱਢੀ ਜਾ ਭਰੀਆਂ ਜ਼ਿਆਦਾ।
ਉਹ ਯਾਰ ਅੰਦਰ ਗਿਆ ਹੋਇਆ ਤੂੰ। ਉਹ ਠੀਕ ਆ ਯਾਰ, ਤੂੰ ਕੱਢੀ ਜਾ।
<laughs>
ਉਹਦਾ ਪਹਿਲਾਂ ਹੀ ਬਾੜ ਦੇ ਬਰਾਬਰ ਚੱਕੀ ਫਿਰਦਾ।
ਲੰਬੜਦਾਰ ਨੇ ਕਹੀ, ਕਹਿੰਦਾ ਬਾਹਰ ਤਾਂ ਕੱਢ। ਤੈਂ ਪਹਿਲਾਂ ਹੀ ਰੋਕਤਾ ਉਹ।
इधर ज्यादा है, उधर पट है।
ਤੈਂ ਤਾਂ ਪਹਿਲਾਂ ਹੀ ਬੰਦਾ ਡਰਾਤਾ ਯਾਰ।
रहेगा ताना।
ਤਾਂਦਾ।
ਹਾਂ। ਆ ਵੀ ਭਰੀਆਂ ਪਈਆਂ ਜਾਂ ਭਰੀਆਂ ਤਾਂ ਫਿਰ ਪਈ ਆ ਹਲੇ। ਭਰੀ ਤਾਂ ਇੱਧਰ ਨੂੰ ਗਏ ਵੀ ਆ ਲਿਆ ਸੁਰਮ ਜੀ ਨੂੰ।
ਉਹ ਬੜੇ ਹੋਏ ਆ।
ਬਸ ਡਾਕੂ ਦੇ ਸਾਨੂੰ ਹੁਣ ਬਸ।
ਤੁਹਾਡੇ ਮੇਰੇ ਕਹਿੰਦੇ ਰੱਖ ਲਓ ਪੱਕਾ।
ਹੁਣ ਕਹਿੰਦਾ ਮੈਂ 2 ਦਿਨ ਲਾਇਆ, ਮੈਂ ਕਹਿੰਦਾ
ਮੈਂ ਕਿਹਾ ਇਹਨੂੰ ਮਾਂ ਦੇ
ਠੀਕ ਹੈ।
ਝੱਲੀਆਂ ਸੇਬੀ ਦੇ ਉਹਦੇ ਫੌਜੀ ਦੇ ਦੇਬੀ ਦੇ।
ਦੇਬੀ ਸੌ ਜੀ
ਅੱਛਾ।
ਕਹਿੰਦਾ ਉਹਦੇ ਬਾਅਦ ਮੈਂ ਤੁਹਾਨੂੰ ਪੱਕਾ ਆ ਜਾਂਦਾ, ਫਿਰ ਮੈਂ 5-7 ਦਿਹਾੜੀਆਂ ਲਾ ਦੂੰਗਾ।
ਆ ਮਾਂ ਗੰਨਾ ਗੱਡਦੇ ਉਹਦੇ ਸਾਲੇ ਕੁਛ ਨਹੀਂ ਕਰਿਆ।
ਉਹ ਗੰਨਾ ਤਾਂ ਦੂਏ ਨੇ ਆ ਜਾਣਾ ਯਾਰ।
ਪਹਿਲੇ ਦੂਏ ਆ ਜਾਣਾ, ਫਿਰ ਗੈਲੇ ਲੜਨਾ ਇਹਨਾਂ ਤੇ ਗੈਲ ਉਹਨਾਂ ਦੇ।
ਉਹ ਸਪਰੇਅ ਨੇ ਕੁਛ ਨਹੀਂ ਕਰਿਆ ਯਾਰ ਸਾਲੀ ਨੇ।
ਤੂੰ ਪਹਿਲਾਂ ਖਾਲ ਸਰਵਾ ਲਾ, 2 ਦਿਨ ਤਾਂ ਉੱਧਰ ਹੀ ਰਹਿ ਗਏ, ਇੱਕ ਦਿਨ ਖਾਲ ਸਰਵਾ ਲਾ, ਉਹਤੇ ਬਾਅਦ ਇੰਨੇ ਨੂੰ ਆ ਜਾਣਾ ਉਹਨਾਂ ਨੇ ਜੇ
ਆਹੋ ਆਹੋ ਆਹੋ।
ਆ ਇੰਨੇ ਨੂੰ ਜਬੀ ਵੀ ਵੱਢਣ ਲਾਉਣੇ ਚ ਲੋਟ ਆ ਗਈ ਜਬੀ, ਉਹ ਵੀ ਭੱਜੇ ਗਏ ਸਾਲੇ ਦੂਏ।
ਬੈਠ ਗਏ। ਲਾ ਲਈ, ਕੱਲ ਨੂੰ ਆ ਜਾਣਾ ਕਹਿੰਦਾ ਤਾਂ ਉਹ। ਕੱਲ
ਉਹਨਾਂ ਨੇ ਸਾਲਿਆਂ ਨੇ 12 ਬੰਦੇ ਨੇ ਕੱਲ੍ਹ ਨੇ 25 ਕੁਇੰਟਲ ਜਵੀ ਵੱਢੀ 26।
नहीं आया।
ਹੈ। ਉਹ ਪਹਿਲਾਂ ਕਹਿੰਦਾ ਤੇ ਹੁਣ ਕੱਲ ਫੋਨ ਆਇਆ ਤਾਂ ਕਹਿੰਦਾ ਕੱਲ ਨੂੰ ਬੈਠਣਾ ਐਤਵਾਰ ਨੂੰ, ਬਾਕੀ ਹੁਣ ਰੱਬ ਰਾਖਾ।
ਉਹ ਇਹ ਕਿਹੜਾ ਸੱਚ ਦੱਸਦੇ ਆ?
ਇਹ
ਬੋਲੇ ਨੂੰ ਮਹੀਨਾ ਹੋ ਗਿਆ ਗੱਡੀ ਚੜ੍ਹਦੇ ਨੂੰ, ਬੋਲਾ ਸਾਲਾ ਹੋਰੇ ਪਾਸੇ ਲੱਗ ਗਿਆ।
ਹੈ। ਹਾਂ, ਇਹ ਦੇਖ ਲੈ ਆਪਣੀ ਉਹ ਕਹਾਣੀ ਦੱਸਦਾ, ਕਹਿੰਦਾ ਮੈਂ 20 ਦਿਨ ਬਾਅਦ ਆਇਆ, ਕਹਿ ਕਹਿ ਕੇ ਆ ਗਏ ਆ ਗਏ ਆ ਗਏ ਆ ਗਏ।
ਦੇ ਫੋਨ ਮੈਂ ਇਹਨੂੰ ਆ ਗਿਆ ਜੀ, ਬਸ ਕੱਲ ਚੜ ਜਾਣਾ ਟ੍ਰੇਨ।
ਆ ਮੋਟੂ ਦੀ ਵਿਚਾਰ ਦਿਨ ਆਉਣੇ ਚ ਆਇਆ। ਹਾਂ, ਹੁਣ ਆ ਗਏ, ਹੁਣ ਜਾਣਾ ਨਹੀਂ।
ਉਹ ਅਸੀਂ ਹਿੱਲਦੇ ਨਹੀਂ ਹੈਗੇ, ਪੱਕੇ ਬੰਦੇ ਕਰਕੇ ਇਹਨਾਂ ਨੂੰ ਪਤਾ ਵੀ ਉਹ ਬੈਠੇ ਆ।
ਉਹ ਹੁਣ ਆ ਗਏ,
ਜੇ ਕਿਤੇ ਵਿੱਚ ਤੇ ਇੱਕ ਅੱਧੇ ਘਰ ਦਾ ਵੀ ਗੰਨਾ ਨਿਕਲ ਜਾਂਦਾ, ਐਡੀ ਪਾਰਟੀ ਬਣਨੀ ਹੋਣੀ ਤੀ ਇਹਨਾਂ ਦੀ।
ਮੈਂ ਤੈਨੂੰ ਕੀ ਕਹਿੰਦਾ, ਹੁਣ ਆ ਗਏ, ਹੁਣ ਇਹਨਾਂ ਨੇ ਜਾਣਾ ਨਹੀਂ ਦੇਖੀ।
ਮੈਂ ਦੇ ਪੰਮੇ ਨੂੰ ਜਾ ਕੇ, ਮੈਂ ਤਾਂ ਹੋਰ ਬੰਦੇ ਕਰ ਲਏ, ਦਲੀਪ ਨੂੰ ਦੇ ਫੋਨ, ਮੈਂ ਤਾਂ ਹੋਰ ਬੰਦੇ ਕਰ ਲਏ। ਕਹਿੰਦਾ ਤੂੰ ਭੈਣ ਜਵਾਨ ਕਰਕੇ ਮੁੱਕਰ ਗਿਆ ਦਲੀਪ, ਕਹਿੰਦਾ ਮੈਨੂੰ ਫੋਨ ਫਿਰ ਲੜ ਪਿਆ ਮੇਰੇ ਨਾਲ। ਮੈਂ ਤਾਂ ਕਰ ਲਏ ਬੰਦੇ, ਜਾਂ ਤੁਸੀਂ ਆਉਣਾ ਹੀ ਨਹੀਂ।
ਉਹ ਬੰਦੇ ਨੇ ਤੇਰੀ ਜਾਨ ਵੀ ਬਣਾ ਦੇਣੀ ਸੀ।
ਮੈਂ ਕਿਹੜਾ ਕਰੇ ਆ ਉਹ।
ਜੇ ਹੋ ਜਾਂਦੇ। ਉਹਨਾਂ ਕੋਲ ਗੰਨਾ ਇੰਨਾ ਨਹੀਂ, ਬੰਦੇ ਹੈ ਨਹੀਂ, ਥੋੜੇ ਆ ਉਹ, ਗੰਨਾ ਜ਼ਿਆਦਾ ਹੋ ਜਾਣਾ।
ਕਿਹੜੇ?
ਭਾਵਾ ਸੁਲਤਾਨ
ਫੌਜੀ ਵਾਲੇ। ਮੈਂ ਕਹਿੰਦਾ ਤਾਂ, ਕਹਿੰਦਾ ਮੈਂ ਸਰਦਾਰ ਜੀ ਛਿੱਲ ਦਿੰਦਾ ਨਾ, ਮੰਨ ਗਿਆ ਤਾਂ ਉਹ ਕਹਿੰਦਾ ਮੈਂ ਛਿੱਲੂੰਗਾ ਜੀ।
ਉਹਨਾਂ ਤੇ ਗੰਨਾ ਲੋਟ ਨਹੀਂ ਤਾਂ ਆਉਣਾ ਤੇਰਾ। ਨਹੀਂ ਮੰਨ ਲਈ ਜਾਣਾ ਤਾਂ ਉਹਨੇ, ਪਰ ਗੰਨਾ ਲੋਟ ਨਹੀਂ ਤਾਂ ਆਉਣਾ। ਗੰਨਾ ਤਾਂ ਹੁਣ ਤੇਰਾ ਸਾਹਮਣੇ ਆ, ਦੇਖ ਲੈ, ਨਾਲੇ 16 ਬੰਦੇ ਆ ਤਾਂ ਵੀ ਪਰਚੀ ਪਰਚੀ ਪਈ।
ਪਰ ਸਾਲੇ ਮੈਨੂੰ ਤਾਂ ਹੁਣ ਚੱਲ ਕਰਤਾ ਇਹਨਾਂ ਨੇ।
ਚਲ ਆਪਣਾ ਤਾਂ ਕੰਮ ਲੋਟ ਆ ਭਲਾ, ਆਪਾਂ ਨੂੰ ਤਾਂ ਜਵਾਬ ਨਹੀਂ ਹੈਗਾ। ਆਪਾਂ ਤਾਂ ਜਿੱਦਣ ਕਹੇ ਤਾਂ ਉਦਣ ਆ ਜਾਂਦੇ ਆ।
ਚਲੋ ਬਾਈ ਲੱਦ ਕੇ ਫਿਰ ਦੇਖਦੇ ਆਂ, ਕੱਢਦੇ ਆਂ ਇਹਨੂੰ। ਲੋ ਜੀ ਬਾਈ ਲੋੜ ਹੈ।
ਸਤਿ ਸ਼੍ਰੀ ਅਕਾਲ ਜੀ।
ਕਿਆ ਹਾਲ ਹੈ ਬਾਈ?
ਮੈਂ ਵਧੀਆ ਬਾਈ, ਹੋਰ ਸੁਣਾਓ?
ਤੇ ਭਾਈ ਠੀਕ ਆ ਭਾਈ। ਇਹ ਲੇਬਰ ਦਾ ਬਹੁਤ ਔਖਾ ਇਹ ਹੈ, ਇਹ ਬੰਦੇ ਸਾਡੇ ਕੋਲ ਲੇਬਰ ਵੀ ਨਹੀਂ ਮਿਲੀ, ਗੰਨਾ ਖਾਸਾ ਖੜਾ ਇਹਦੇ ਕੋਲ।
ਹਾਂ ਹਾਂ ਹਾਂ, ਸਹੀ ਗੱਲ ਆ।
ਮੈਂ ਤਾਂ ਆਇਆ ਨਾ, ਮੈਂ ਚੱਕਤਾ ਹੋਣਾ ਤਾਂ ਪਰੋਂ ਸਾਰਾ ਹੀ।
ਨਹੀਂ ਨਹੀਂ, ਲੇਬਰ ਕਰਕੇ ਬਹੁਤ ਔਖਾ ਆਇਆ ਵਾ।
ਹਾਂ,
ਲੇਬਰ ਬਾਈ ਕਿਸੇ ਨੂੰ ਵੀ ਨਹੀਂ ਮਿਲੀ ਐਤਕੀ।
ਲੇਬਰ ਬਾਈ ਜਿਹਦੇ ਪਾ ਹੈਗੀ ਉਹਦੇ ਪਾ ਹੈਗੀ ਨਹੀਂ ਹੋਣੀ।
ਹਾਂ ਜੀ ਹਾਂ।
ਜਿਹਦੇ ਪੱਕੇ
ਅਰੇ ਮੈਨੂੰ ਬਹੁਤ ਫੋਨ ਆਉਂਦੇ ਲੇਬਰ ਨੂੰ, ਮੈਂ ਕਿਹਾ ਬਾਈ ਇਹ ਚਾਰ ਘਰਾਂ ਦਾ ਫੜਿਆ ਵਾ, ਉਹੀ ਝਾੜ ਹੁੰਦੇ ਨੇ ਤੇ ਮਸੀਂ।
ਹਾਂ ਜੀ ਹਾਂ ਜੀ ਹਾਂ, ਮੈਂ ਇਹਨਾਂ ਨੂੰ ਵੀ ਪੁੱਛਿਆ, ਕਹਿੰਦਾ ਬਾਈ ਪਹਿਲਾਂ ਹੀ ਗੰਨਾ ਬਹੁਤ ਫੜਿਆ ਵਾ ਸੀ।
ਹਾਂ, ਆਏ ਨਾ 40 ਕੁ 30 40 ਕਿੱਲੇ ਹੁੰਦੇ ਆ ਜੱਸੇ ਨਾਲ ਦੇ
ਮੈਂ ਇਹਨੂੰ ਵਿੱਚ ਤਾਂ ਜੱਗੇ ਦਾ ਵੀ ਨਹੀਂ ਘਰ ਹੋਇਆ ਕਹਿੰਦੇ।
ਜੱਸੇ ਨਾਲ ਦੇ ਵੀ ਹੈਗੇ ਆ, ਤੇਰਾ ਇਹਦੇ ਕੋਲ ਵੀ ਪੱਕੀ ਲੇਬਰ ਆਉਂਦੀ, ਭੱਜ ਗਈ ਉਹ ਐਤਕੀ,
ਜਾਂ ਸਾੜੇ ਹੋ ਗਿਆ।
ਹਾਂ, ਐਤਕੀ ਆਈ
ਆਈ ਨਹੀਂ ਕਹਿੰਦਾ।
ਵਾਹ, ਆਹੀ ਕੰਮ ਖਰਾਬ ਹੁੰਦਾ, ਜਾਂ ਪੱਕੀ ਲੇਬਰ ਹਿੱਲਦੀ ਹੈ ਨਾ ਫੇਰ
ਹੋਣੀ ਹੈਗੀ, ਨਹੀਂ ਉਹ ਪੱਕੀ ਹਾਂ।
ਪੱਕੀ ਆਉਂਦੀ ਦੀ ਇਹਦੇ ਕੋਲ।
ਕੰਮ ਖਰਾਬ ਹੋ ਜਾਂਦਾ।
ਹਾਂ ਜੀ ਹਾਂ।
ਬਾਕੀ ਭਾਈ ਲੱਦ ਲਿਆ ਉਰੇ ਤੇ, ਉਹ ਟਰਾਲੀ 'ਤੇ ਲੱਗੇ, ਬਾਕੀ ਪਲਟੀ ਬਾਹਰ ਮਾਰਾਂਗੇ। ਤੇ
ਇਹਦਾ ਅਸੀਂ ਨਾ ਪਹਿਲਾਂ ਗੰਨਾ ਹੋਏ ਪਹਿਲਾਂ ਕੱਢ ਦੇਣਾ ਹੁੰਦਾ ਅਸੀਂ, ਸਾਡੇ ਇਹ ਬੰਦੇ 10 ਦਿਨ ਲੇਟ ਆਏ ਆ।
ਹਾਂ ਜੀ ਹਾਂ। ਹਾਂ ਜੀ ਹਾਂ। ਹਾਂ ਜੀ ਹਾਂ।
ਨਹੀਂ ਆਲੇ ਵਾਲੇ ਅਸੀਂ ਤਾਂ ਸਰਾਣੇ ਮਾਰਨਾ ਤਾਂ ਬੌਂਡ ਅਸੀਂ ਘੱਟੇ ਕਰਾਇਆ ਵਾ ਤਾਂ ਉਹਦੇ।
ਹਾਂ, ਸਹੀ ਗੱਲ ਆ।
ਮੈਂ ਹੁਣ ਇੱਥੇ ਹੁਣ ਇਹ ਆ ਗਏ, ਹੁਣ ਇੱਥੇ ਹੀ ਗੰਨਾ ਜਾਈ ਜਾਂਦਾ ਗੈਲ ਦੀ ਗੱਲ
ਹਾਂ ਜੀ ਹਾਂ, ਹੁਣ ਆਏ ਆ ਥੋੜਾ ਜਿਹਾ ਖੁੱਲੇ ਕਰਕੇ ਥੋੜਾ ਵੱਧ ਜਾਈ ਜਾਂਦਾ।
ਵੱਧ। ਉਹੀ ਤਾਂ ਖੁੱਲਾ ਹੁਣ ਅਗਲਾ ਕਸਰ ਛੱਡਦਾ ਹੀ ਨਹੀਂ ਬਾਈ।
ਹਾਂ ਜੀ। ਹਾਂ ਜੀ ਹਾਂ।
ਅਗਲਾ ਕਹਿੰਦਾ ਜਿਹੜੀ ਥੋੜੀ 100 ਵਾਲੀ ਕਹਿੰਦਾ ਪਾ ਦੇ 200।
ਹਾਂ ਜੀ ਹਾਂ, ਬਸ ਉਹੀ ਤਾਂ ਹੈ।
ਪਰ ਇੱਕ ਗੱਲ ਫਾਇਦਾ ਹੋ ਗਿਆ, ਕੰਮ ਨਿਬੜਦਾ ਬਹੁਤ ਹੈ।
ਹਾਂ ਹਾਂ, ਕੰਮ ਨਿਬੜਦਾ।
ਆਹ ਜੇ ਹੁਣ ਸਾਡਾ ਹੁਣ ਮੰਨ ਕੇ ਚੱਲਦੇ 100 ਵਾਲੇ ਹੁੰਦੇ ਕਿੱਥੇ ਨਿਬੜਨਾ ਤਾਂ ਇਹ ਹੈ ਕਿ ਨਹੀਂ?
ਹਾਂ ਜੀ ਹਾਂ, 100 ਵਾਲਾ ਤਾਂ ਨਿਬੜਨੇ ਪਰ।
ਬੜੇ ਗੇੜੇ 'ਚ ਬਾਈ ਨਵੇੜਾ ਵੀ, ਮੈਂ ਤਾਂ ਬੌਂਡ ਵੀ ਬੜਾ ਹੀ ਕਰਾਇਆ
ਹਾਂ ਜੀ ਹਾਂ।
ਆਹ ਖੇਤ ਹੁਣ ਆਹ ਖੇਤ ਢਾਈ ਮੰਨ ਕੇ ਢਾਈ ਪਰਚੇ ਮੈਂ ਚੱਕ ਹੋ ਗਿਆ ਨਾ, ਦੋ ਮੈਂ ਚੱਕ ਹੋ ਗਿਆ, ਇਹਨੇ ਮੈਂ ਪਈਆਂ ਥੋੜੀਆਂ ਜਿਹੀਆਂ 100 ਕੁ ਭਰੀ,
ਤਾ, 200 ਵਾਲਾ ਕਰਾਇਆ ਤਾ ਮੈਂ। ਆਹਾ ਹਾਂ।
ਹਾਂ ਜੀ ਹਾਂ।
200 200 ਐ ਮੈਂ ਪਈ ਆ ਬਸ।
ਨਹੀਂ, ਝਾੜ ਵਧੀਆ ਨਿਕਲਿਆ ਹੁਣ ਗੰਨੇ ਦਾ।
ਝਾੜ ਵਧੀਆ ਦਾ, ਠੀਕ ਆ ਝਾੜ,
ਹਾਂ।
ਚੱਲ ਠੀਕ ਆ।
ਝਾੜ ਵਧੀਆ ਸਾਡੇ ਦਾ ਬਾਈ, ਠੀਕ ਹੈ।
ਹਾਂ ਜੀ।
ਥੋੜਾ ਜਿਹਾ 95 ਦਾ ਕਹਿੰਦੇ, 95 ਦਾ ਹੈ ਘੱਟ ਥੋੜਾ ਜਿਹਾ।
ਨਹੀਂ, 95 ਦਾ ਘੱਟ।
18 ਦਾ ਝਾੜ ਸਭ ਤੋਂ ਵੱਧ ਹੈ।
95 ਦਾ ਵਜਨ ਤੋੜ ਗਿਆ।
95 ਦਾ ਘੱਟ ਆ, ਰਿੰਕੂ ਵੀ ਤਾਂ ਦੇਖਿਆ ਉੱਥੇ
ਹਾਂ,
ਸਾਡੇ ਵੀ ਘੱਟ ਨਿਕਲਿਆ 95,
ਇੱਕੋ ਗੇੜਾ ਲਾਇਆ ਤਾਂ ਉਹ ਘੱਟ ਮਾਰ।
ਸਾਡੇ ਵੀ ਫਰਕ ਆ ਬਹੁਤ।
ਵਜਨ ਨਹੀਂ ਦਿੱਤਾ 95 ਨੇ ਐਤਕੀ।
ਜਿਹੜੀ ਜਿਹੜਾ ਸਾਲਾ 18 ਦਾ 18 ਝਾੜ ਬਹੁਤ ਹੈ, ਬਹੁਤ ਜ਼ਿਆਦਾ ਇਹਦਾ।
ਹਾਂ, 18 ਔਰ 85 ਦਾ ਜ਼ਿਆਦਾ।
ਇਹਦਾ ਠੀਕ ਹੈ। ਪਤਾ ਨਹੀਂ ਗੰਨੇ ਦਾ ਸਾਲਾ ਵਜਨ ਦੀ ਨਹੀਂ ਹੈਗਾ, ਹੈਨਾ?
ਹਾਂ ਜੀ ਹਾਂ। ਨਹੀਂ, ਪਿਛਲੀ ਵਾਰ 95 ਚ ਕਿੰਨਾ ਵਜਨ ਤਾ।
ਬਹੁਤ ਵਜਨ ਤਾਂ
ਹਾਂ, ਇਸ ਵਾਰ ਤੱਕ ਘੱਟੇ ਨਿਕਲੇ 95।
ਪਿਛਲੀ ਵਾਰ ਤਾਂ ਆਹ ਖੇਤਾਂ 'ਚ ਬਹੁਤ ਨਿਕਲਿਆ ਤਾਂ 95, ਐਤਕੀ ਘਟ ਗਿਆ।
ਹੂੰ।
ਪਰ ਤਾਂ ਐ ਖੇਤਾਂ 'ਚ ਫੁੱਲ ਤਗੜਾ ਗੰਨਾ ਕਿ ਗਿਰ ਵੀ ਗਿਆ ਸਾਲਾ ਗੰਨਾ।
ਹਾਂ ਜੀ ਹਾਂ, ਗੰਨਾ ਗਿਰ ਇਹ ਕਾ ਸੂਰਾਂ ਨੇ ਬਹੁਤ ਨੁਕਸਾਨ ਮਾਰਿਆ।
ਇੱਕ ਆ ਸੂਰ ਨੇ ਨਾਸ ਮਾਰਤਾ ਬਹੁਤ। ਤੇਰਾ ਵੀ 85 ਆ, ਸਾਡਾ ਵੀ 85 ਆ, ਸੂਰਾਂ ਨੇ ਸਾਲੇ ਦਾ ਪੀੜਿਆ ਪਿਆ ਵਿੱਚ, ਇੱਕ ਚੂਹਾ ਪੈ ਗਿਆ ਕਰੇ ਕਰਕੇ।
ਹਾਂ ਜੀ ਹਾਂ। ਹਾਂ ਜੀ ਹਾਂ। ਹਾਂ ਜੀ ਹਾਂ, ਗਿਰਨ ਕਰਕੇ ਚੂਹਾ ਤਾਂ ਜਦੇ ਆ ਜਾਂਦਾ।
ਸਵਾਰ ਕੇ ਕੱਸ ਦਿਓ, ਕਸਰ ਨਾ ਰਹੇ।
ਪਾਣੀ ਜਾਂ ਕਣਕਾਂ ਨੂੰ ਪਾਣੀ ਲੱਗਿਆ ਨਾ ਕਣਕਾਂ ਨੂੰ, ਚੂਹਾ ਸਾਰਾ ਇੱਧਰ ਹੀ ਗੰਨੇ ਚ ਨੂੰ ਆਇਆ।
ਕਿੰਨੀਆਂ ਭਰੀਆਂ ਉੱਥੇ ਥੱਲੇ ਹੋਣਾ ਸੀ? ਕਿੰਨੀਆਂ?
ਉੱਥੇ 100 ਹੋ ਜਾਣੀ।
190 ਭਰੀਆਂ ਹੋ ਗਈਆਂ, 190।
100 ਤੇ ਮੈਂ ਕਹਿੰਦਾ ਵੱਧੇ ਹੋਊਗੇ।
ਪਤਾ ਨਹੀਂ ਹੁਣ ਕਿੰਨੀ ਹੋਣੀ
ਪਤਾ ਨਹੀਂ ਇਹਨੇ ਗਿਣੀਆਂ ਹੁਣ, ਜੇ ਵੱਧ ਹੋ ਗਈ ਫਿਰ ਆਉਂਦੀਆਂ ਨਹੀਂ, ਜੇ 100 ਹੋਈ ਤਾਂ ਆ ਜੂਗੀ।
ਉੱਥੇ ਤੱਕ ਤਾਂ ਆਪਾਂ ਗਿਣਤੀ ਨਹੀਂ ਗਏ।
ਆ ਜਾਣੀਆਂ।
ਚਲੋ ਫਿਰ ਦੇਖੀ ਜਾਊਗੀ।
ਬਿੰਗਾਂ ਟੇਢੀਆਂ ਕਰਕੇ ਡਾਲੇ 'ਤੇ ਰੱਖ ਲਿਆ, ਸੰਗਲਾਂ 'ਤੇ ਲਾ ਕੇ ਟੇਛਾ ਕਰਕਾ।
ਨਹੀਂ ਫਿਰ ਹੋਰ ਕੰਮ ਕਰੂੰਗੇ ਤੇ ਗੁੜ ਕਢਾ ਲੂੰਗੇ, ਦੋ ਪੱਤਾ ਜੇ ਬਚ ਗਿਆ ਹੁਣ, ਹੋਰ ਕਿਆ ਕਰਨਾ।
ਵਾਹ, 85 ਹੋਏ ਤਾਂ। ਚਲੋ ਠੀਕ ਆ ਜੀ।
ਵਧੀਆ ਨਿਕਲ ਵਧੀਆ।
ਟਰਾਲੀ ਲੱਦੀ ਬਹੁਤ ਸੋਹਣੀ ਅੱਜ ਇਹਨਾਂ ਨੇ।
ਹੋਰ ਨਾਲ ਪਾਣੀ ਲੱਗਿਆ ਵਾ, ਇਹਨੂੰ ਗੁੜ ਵੀ ਨਹੀਂ ਬਣਨਾ ਹੈਗਾ ਹੁਣ। ਹਾਂ। ਚੂਹੇ ਕਰਕੇ ਪਾਣੀ ਲਾਉਣਾ ਪੈ ਗਿਆ ਯਾਰ। ਥੋੜੀ ਸਾਲੇ ਨੱਕੇ ਗਲਤ ਆ, ਇਹ ਨੱਕੇ ਆ ਸਾਈਡ ਹੋ ਨਾ।
ਹਾਂ ਜੀ, ਹਾਂ।
ਇਹ ਸਿੱਧੇ ਚਾਹੀਦੇ।
ਸਿੱਧੇ ਚਾਹੀਦੇ।
ਉੱਥੇ ਤਾਂ ਵਿੱਚ ਵੜਿਆ ਹੀ ਨਹੀਂ ਹੋਇਆ, ਤਾਂ ਹੀ ਤਾਂ ਪਾਣੀ ਫਿਰ
ਇਹ ਪੈਪ ਉਹਨਾਂ ਨੇ ਦਵਾਏ ਤੇ ਨਾ, ਜਦ ਉਹਨਾਂ ਨੇ ਲਈ ਸੀ, ਕਿਆ ਉਹਨਾਂ ਦਾ ਸੁੱਖੇ ਹੋਰਾਂ ਨੇ।
ਹਾਂ, ਗੱਭੇ ਕਢਵਾ ਤੇ, ਗੱਭੇ ਵਾਲੇ ਗਲਤ ਆ ਉਹ।
ਜ਼ਿਆਦਾ ਇਹਨਾਂ ਨੇ ਇੱਧਰ ਨੂੰ ਦਵਾ ਜਾਂ ਤਾਂ ਇੱਕ ਨੱਕਾ ਉੱਥੇ ਰੱਖ ਦੇ।
ਖੂੰਜੇ 'ਤੇ ਚਾਹੀਦਾ ਤਾਂ।
ਹਾਂ, ਜਾਂ ਉੱਥੇ ਚਾਹੀਦਾ ਤਾ, ਜਾਂ ਇੱਧਰ ਚਾਹੀਦਾ ਤਾ। ਬਸ।
ਵੱਟ ਦੇ ਨਾਲ ਚਾਹੀਦਾ ਤਾ।
ਹਾਂ ਜੀ, ਹਾਂ।
ਲੇਕਿਨ ਉਹ ਬਾਹਰ ਆ, ਮੇਰੇ ਕੋਲ ਆ ਖੇਤ ਦਾ ਉੱਥੇ ਹੁੰਦਾ, ਹਾਂ ਜੀ, ਉਹਦਾ ਉੱਥੇ ਹੁੰਦਾ। ਤੇ ਗਾਹਾਂ ਸਾਲਾ ਜਾਏ, ਗਾਹਾਂ ਹੀ ਹੁੰਦਾ ਜਾ ਕੇ।
ਹਾਂ ਜੀ, ਹਾਂ।
ਬਾਹਰ ਬਾਹਰ
ਇੱਕ ਸਾਈਡ ਪਰ ਇੱਧਰ ਹੋ ਜਾਣਾ ਤਾਂ, ਇੱਕ ਤੁਹਾਡਾ ਉੱਥੇ, ਚਾਹੇ ਇੱਧਰ ਨੂੰ ਪਾਣੀ ਚੜ੍ਹਦਾ, ਚਾਹੇ ਉੱਧਰ ਨੂੰ ਚੜ੍ਹਦਾ।
ਓਕੇ ਆ। ਚਲੋ ਦੇਖਦੇ ਭਾਈ ਹੁਣ ਟਰਾਈ ਮਾਰ ਕੇ। ਠੀਕ ਆ ਜੀ।
ਲੈ ਜਾ, ਮੈਂ ਲਾਉਂਦਾ ਉਹਨੂੰ।
ਠੀਕ ਆ।
ਦੇਖ ਭਾਈ।
ਲੈ ਭਾਈ, ਗੰਨਾ ਤਾਂ 150 ਤੋਂ ਉੱਪਰ ਹੋਊਗਾ ਵੀ। 150 ਤੋਂ ਉੱਪਰ ਹੋਊਗਾ ਨਾ?
ਨਹੀਂ, ਵੱਧ ਹੋਊਗਾ।
ਵੱਧ ਹੋਊਗਾ, 85 ਹੈ।
ਹਾਂ, 85 ਹੈ, 85 ਵਜਨ ਵੱਧ ਹੋਊਗਾ।
ਹਾਂ, ਹਾਂ। ਬਾਈ ਜ਼ੋਰ, ਬਾਈ ਤੁਰ ਪਿਆ, ਫੇਰ ਨਹੀਂ ਖੜਦਾ ਇਹ। ਬਸ ਚੂਹੇ ਦੀ ਖੱਡ ਮਾਰਾ ਕਿਰੇ, ਫੇਰ ਨਹੀਂ ਛੱਡਦਾ। ਬਸ ਉੱਥੇ ਤਾਂ ਲੀਹ ਪੱਕੀ ਆ ਜਾਣੀ ਉਹ ਗਾਹਾਂ ਤੇ। ਹਾਂ। ਲੈ ਗਿਆ ਹੁਣ ਤਾਂ, ਉਹ ਤਾਂ ਲੈ ਗਿਆ। ਬਾਹਰ ਲੀਹ ਪੱਕੀ ਆ ਉਰੇ ਤੇ ਫਿਰ। ਫੇਰ ਨਹੀਂ ਦਬਦਾ ਹੈਗਾ, ਉੱਧਰ ਤਾਂ ਗਿੱਲਾ ਤਾਂ ਉੱਥੇ ਤਾਂ ਦਬਿਆ ਸਾਲਾ। ਨਹੀਂ, ਨਹੀਂ ਦਬਦਾ ਹੈਗਾ। ਲੈ ਹੋਰ। ਹੋਊਗਾ ਇਹ 170 80 ਹੈ।
ਹਾਂ, ਇੰਨੇ ਕੁ ਹੋਊਗਾ।
ਹੋਏਗਾ ਇੰਨਾ ਕੁ।
514 ਭਰੀ ਆ।
514।
ਹਾਂ, 514 ਭਰੀ ਗਿਣੀ ਆ।
ਫੇਰ 100 ਭਰੀ ਥੱਲੇ ਰਹਿ ਗਈ, ਸਮਝ ਲੈ। ਲੈ ਤਾਂ ਇਹਨੇ ਹੋ ਵੀ ਜਾਣਾ ਤਾਂ ਫੇਰ ਸਾਲਾ ਰਿਸਕ ਲੈ ਕੇ ਕੋਈ ਫਾਇਦਾ ਨਹੀਂ।
ਰਿਸਕ ਤਾਂ ਲਵੇ ਨਾ।
ਹਾਂ, ਹਾਂ, ਫੇਰ ਕੋਈ ਫਾਇਦਾ ਨਹੀਂ। ਆਹ ਲੀਹ ਤਾਂ ਪੱਕੀ ਬਣ ਗਈ ਫਿਰ। ਲੈ।
ਭਰੀ
ਲੈ ਫੜ।
ਲਿਆਂਦਾ ਜੀ ਗੰਨਾ।
ਹਾਂ ਜੀ, ਪਹੁੰਚੇ ਆ।
ਹੁਣ ਕੀ ਕਰਨਾ ਹੈ?
ਪਲਟੀ ਮਾਰਨੀ ਆ।
ਟਰਾਲੀ ਦੀ।
ਸੌਕ ਭਰੀ ਰਹਿੰਦੀ ਆ, ਮੈਂ ਚੱਲ ਬਾਹਰ ਲਦਾ ਲੈਂਦੇ ਆ। ਬਈ ਇਹ ਸਰਦਾਰ ਜੀ ਬਾਹਰ ਲੱਦ ਦੂੰਗੇ, ਮੈਂ ਬਾਹਰ ਲੱਦ ਦੋ।
ਠੀਕ ਆ ਬਾਹਰ।
ਠੀਕ
ਫਿਰ ਉੱਥੇ ਟਰੈਕਟਰ ਚਾਰ ਚਾਰ ਪਾਉਣ ਨਾਲ ਤਾਂ ਫਾਇਦਾ।
ਹਾਂ, ਆਈ ਜਾਂਦਾ, ਉਹ ਨਵੀਂ ਲਈ ਤੀ ਅੱਜ।
ਆਹੋ, ਨਵੀਂ ਲਈ ਵੀ ਹੈ, ਜਾਂ ਵਜਨ ਜ਼ਿਆਦਾ ਹੁੰਦਾ ਫਿਰ ਚੀਜ਼ ਦਬਦੀ ਹੈ। ਚੂਹੇ ਦੀ ਖੱਡ ਦਾ ਨਹੀਂ ਪਤਾ ਲੱਗਦਾ ਹੈਗਾ।
514 ਭਰੀ ਲੱਦੀ ਹੋਈ ਆ।
ਆਹ ਇੱਥੇ ਠੀਕ ਆ, ਸਾਫ਼ ਜਗ੍ਹਾ।
ਇਹੀ 514 ਛੋਟੀ ਟਰਾਲੀ ਪਰ ਹੁੰਦੀ, ਦੇਖ ਲੈ ਕਿੱਥੇ ਚੱਲ
ਜਾਣੀ। ਹੋਣੀ ਉਹਦੀ।
ਉਚਾਈ ਬਹੁਤ ਹੋਣੀ।
ਬੜੇ ਟਰਾਲੇ
ਛੋਟੀ ਟਰਾਲੀ 200 ਵੀ, 200 ਨੂੰ ਦੱਸਦੀ, 150 ਦੱਸਦੀ ਯਾਰ ਉਹ। ਇਹ 200 ਪੈਣਾ ਹੁਣ ਉਨਾ ਕੁ ਲਦਾਉਣਾ 150।
ਇੰਨਾ ਕੁ ਲਦਾਨ ਉਹਦੇ ਪਰ 100 ਕੁਇੰਟਲ ਦਾ ਹੁੰਦਾ।
ਹੂੰ।
ਇਹ ਗੰਨਾ 170 80 ਕੁਇੰਟਲ ਹੋ ਗਿਆ ਹੁਣ।
ਇਹ 150 ਪਲੱਸ ਆ।
ਉਦੋਂ ਤੇਰਾ ਦੂਏ ਟਰੈਕਟਰ ਪਾਇਆ ਪਤਾ ਗੰਨੇ ਨੂੰ
ਛਤਰੀ ਦੇ ਬਰਾਬਰ ਲਦਾ ਦੋ ਵੀ ਨਾ।
ਜੌਂਡੀਅਰ ਦੱਸਦਾ ਤਾ
ਦੱਸਦਾ ਨਾ, ਉਹ ਤੇ ਚੜੀ ਨਹੀਂ ਸੀ ਟਰਾਲੀ ਉਰੇ।
ਵੀ ਇਹਨੂੰ ਸਾਲੇ ਨੂੰ ਪਰਵਾਹ ਹੀ ਨਹੀਂ ਦੇਖ ਲੈ।
ਹਾਂ, ਮੈਂ ਵੀਡੀਓ 'ਚ ਪਾਇਆ, ਉਹ ਕਹਿੰਦੇ ਮਾਸੜ ਚੜਾਈ ਨਾ ਵੀ ਦੇਣੀ ਸੀ, ਕਹਿੰਦੇ ਚੜਾ ਤਾਂ ਤੇਰੇ 475 ਗਏ ਵਜਾਈਆਂ ਸੀ, ਪਰ ਇਹ ਕਹਿੰਦਾ ਟਰਾਲੀ ਲਾਲ ਤੀ। ਮੈਂ ਉਹ ਨਹੀਂ, ਟਰੈਕਟਰ ਦਾ ਹੀ ਫਰਕ ਹੈ।
ਲਾਲ ਨਹੀਂ ਟਰਾਲੀ ਲਾ ਲਈ, ਕਾਲੇ ਨੇ ਚਕਾਈ ਨਹੀਂ ਲਿਫਟ ਉੱਪਰ ਖੜਾ ਕੇ ਉਰੇ।
ਹਾਂ, ਇੱਕ 4x4 ਦਾ ਉਹਨਾਂ ਫਿਰ ਚਾਰ ਟਾਇਰਾਂ ਮਾਰਨਾ।
ਕਾਲੇ ਚਾਚੇ ਨੇ ਜਾਂ ਲਿਫਟ ਚਕਾਈ, ਮੁਰਲੇ ਟਾਇਰ ਚੱਕ ਲਏ ਟਰੈਕਟਰ ਨੇ।
ਮੈਂ ਕਹਿੰਦਾ
ਪਹੁੰਚਿਆਂ ਦਾ ਫਰਕ ਆ।
ਕਾਲਾ ਵੀ ਕਹਿੰਦਾ ਦੱਬ ਲਾ ਲੈ, ਮਹਾ ਲਿਫਟ ਲਾ ਲੈ।
ਇਹਦਾ
ਜਾਂ ਉਹਨੇ ਲਿਫਟ ਲਾਈ ਟਰਾਲੀ, ਸਾਲਾ ਟਰੈਕਟਰ ਮੁਰਲੇ ਟਾਇਰ ਚੱਕ ਲਏ ਜੌਂਡੀਅਰ ਨੇ, ਦਾਬੂ ਦੀ ਟਰਾਲੀ ਬਹੁਤ।
ਹਾਂ ਤੇਰਾ ਉਹਦੇ ਨਾਲ ਤੇ ਮੈਂ ਕਹਿੰਦਾ 5-7 ਕੁਇੰਟਲ ਵੱਧਾ ਵੀ ਹੋਣਾ ਇਹ ਟਰੈਕਟਰ ਵੀ।
ਟਰੈਕਟਰ ਦਾ ਵਜਨ ਜ਼ਿਆਦਾ ਇਹਦਾ।
ਟਰੈਕਟਰ ਦਾ ਵਜਨ ਜ਼ਿਆਦਾ, ਉਹਦੇ ਕੋਲ ਵਜਨ ਖਿੱਚ ਲੈਂਦਾ ਆਪਣਾ ਅਗਲੇ।
ਉਹ ਮਾਸਾ ਟਰੈਕਟਰ ਹੈ ਵੀ 50 HP ਆ, ਇਹ ਸਾਲਾ 65 70 HP ਆ, ਫਰਕ ਤਾਂ ਪੈਂਦਾ ਹੀ। ਇੱਕ ਹੈ 2 ਵੀਲ ਤੇ 4 ਵੀਲ ਹੈ, ਫਰਕ ਤਾਂ ਪੈਂਦਾ ਚੀਜ਼ ਦਾ।
ਫਰਕ ਤਾਂ ਪੈ
ਪੈਰਾਂ ਨਾਲ ਹੱਥ ਵੀ ਕੰਮ ਕਰਦੇ ਆ, ਫਿਰ ਜ਼ੋਰ ਤਾਂ ਵੱਜਦਾ ਹੀ ਆ।
ਇਹਦਾ ਵਜਨ ਵੀ ਸਾਲੇ ਦਾ ਜ਼ਿਆਦਾ ਏ, ਤੇ ਸਲਿੱਪ ਨਹੀਂ ਕੱਢਦਾ ਹੈਗਾ ਵਿਚਾਰਾ, ਸਲਿੱਪ ਕੱਢ ਗਿਆ।
ਹਾਂ, ਇਹ ਆਪਣਾ
ਜ਼ੋਰ ਤਾਂ ਉਹਨੇ ਵੀ ਬਥੇਰਾ ਲਾਇਆ।
ਬੱਚਾ
ਜ਼ੋਰ ਤਾਂ ਬਥੇਰਾ ਲਾਇਆ। ਮੈਂ ਉਹੀ ਕਿਹਾ ਵੀ ਕੱਦ ਦੇ ਹਿਸਾਬ ਨਾਲ ਖਿੱਚਿਆ ਤਾਂ ਉਹਨੇ ਜਿੰਨਾ ਹੈਗਾ ਤਾਂ ਪਰ
ਉਦਣ ਮਿਲ ਨੂੰ ਉਹੀ ਲੈ ਗਿਆ ਬਾਅਦ ਮੈਂ ਰੋਡ ਚੜਾ ਕੇ ਉਰੇ ਤੇ, ਫਿਰ ਮੈਂ ਉਹ ਸਾਲਾ ਫਾਈ ਵੜਦਾ ਗਿਆ, ਕੋਈ ਪਰਵਾਹ ਹੀ ਨਹੀਂ ਸੀ ਪਿੱਛੇ, ਪਤਾ ਵੀ ਨੀ ਟਰਾਲੀ ਦਾ।
ਆਹੋ ਜਣੇ ਮੈਂ ਉਰੇ ਫੇਰ ਉਹਨੂੰ ਭੇਜਿਆ ਤਾਂ ਸੀ ਮਲਕੀਤ ਨੂੰ ਗੈਰ ਮਾਹੌਲ ਤੇ ਸੜਕ ਵੀ ਚੜਾਈ, ਸੜਕ ਵੀ ਮੂੰਹ ਚੱਕੂਗਾ।
ਆਰਾਮ ਨਾਲ ਚੜ ਗਿਆ ਉਹ ਤਾਂ।
ਅੱਛਾ,
ਉਰੇ ਥੋੜੀ ਜਿਹੀ ਉਹ ਤੀ ਗਿੱਲੀ ਸੀ ਉਦਣ ਮਿੱਟੀ ਵੀ।
ਲਦਾਨ ਦਾ ਟਰੈਕਟਰ ਦੇ ਬਰਾਬਰ ਹੀ ਛਤਰੀ ਦੇ ਇੱਕ ਇੱਕ ਸਟੈਪ ਉੱਪਰ ਹੋਣਾ ਬਸ।
ਤੇਰਾ ਹੁਣ ਤਾਂ ਟਰਾਲੀਆਂ ਨਾ ਹੁੱਕਾਂ ਥੱਲੇ ਆ ਬਿਲਗੇ ਵਾਲੀਆਂ, ਘੱਟ ਮੂੰਹ ਚੱਕਦੇ ਆ।
ਦੋ ਗੇੜ ਉੱਪਰ ਹੋਊਗਾ।
ਜਾਂ ਪਹਿਲਾਂ ਉੱਪਰ ਨੂੰ ਜਾਂ ਦੇਖੀ, ਇਹਦੇ ਦੇਖਿਆ ਮੈਂ ਗੱਗੇ ਦੇ ਚਾਚੇ ਰਾਹੀਂ ਚੱਕ ਚਕਾਉਂਦੇ ਟਰੈਕਟਰ ਨੂੰ, ਉਹ ਚੱਲਦੇ ਹੀ ਪਿਛਲੇ ਟਾਇਰਾਂ 'ਤੇ ਬ੍ਰੇਕਾਂ ਕਰੇ ਚਲਾਉਂਦੇ ਤੇ ਮੂੰਹ ਤਾਂ ਐਂ ਘੁੰਮੀ ਜਾਂਦਾ ਸਾਲੇ ਦਾ।
ਹੂੰ। ਬ੍ਰੇਕਾਂ ਕਾ ਚੱਲਦਾ ਬਸ ਮੂੰਹ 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 ਰਹਿੰਦਾ ਮੂੰਹ ਉੱਪਰ।
475 ਤਾਂ ਆਈ ਆ।
400 ਜਦ ਹੁੱਕਾਂ ਹੀ ਉੱਪਰ ਹੁੰਦੀ ਜਾਂਦੀ ਯਾਰ, ਬਿਲਗੇ ਵਾਲਾ ਹੈ ਹੀ ਨਹੀਂ ਨਾ।
ਉਹ ਤਾਂ ਮਾੜੇ ਹਾਂ ਜਾਂ 500।
ਉਹਨੇ ਐ ਮਾਰ ਦੇਣਾ ਪਾਸੇ ਜੇ ਮੈਂ ਕੱਢ ਲਿਆਉਣਾ।
ਹਾਂ, ਮਿੱਟੀ ਦੀ ਟਰਾਲੀ ਨੂੰ ਵੀ ਏਕਣੇ, ਗੰਨੇ ਨੂੰ ਵੀ ਏਕਣੇ, ਓਕਣੇ ਹਿਲੇ ਵੇ ਦੇ। ਹੁਣ ਤਾਂ ਮੂੰਹ ਚੱਕਣਾ ਜੇ ਚੱਕਿਆ 2 ਫੁੱਟ ਚੱਕ ਕੇ ਚੱਲ ਪੈਂਦਾ ਟਰੈਕਟਰ ਕੋਲ।
ਓਏ 4x4 ਕਿੱਥੇ ਮੂੰਹ ਚੱਕਦੇ ਆ।
ਹਾਂ, ਵਜਨ ਹੈ ਨਾ ਹੁਣ ਕੁਛ ਵੇਟ ਪਾ ਤੇ ਕੋਈ ਟਰੈਕਟਰਾਂ 'ਚ ਵਜਨ
ਇਹ ਤਾਂ ਚਮਾ ਵੀ ਨਹੀਂ ਹਿੱਲਦਾ।
ਮੈਸੀ ਪਹਿਲਾਂ ਆਇਆ ਤਾਂ ਮੈਸੀ ਵੀ ਤਾਂ ਮੂੰਹ ਉੱਪਰ ਰਹਿੰਦਾ
ਹੋ ਗਿਆ
182 ਕੁਇੰਟਲ ਗੰਨਾ ਹੋਇਆ ਉਹਦੇ ਦਾ।
ਕਿ ਨਾ।
182।
ਜਿਹੜਾ ਉਦੋਂ ਤਾਂ
ਹਾਂ, ਪੰਮੇ ਵਾਲੇ ਪਰ ਹੋਇਆ 187 ਹੈ।
ਨਹੀਂ ਉਰੇ ਐਦਾਂ ਹੀ ਚੱਲਦੀ ਪਰਚੀ, ਖੁੱਲੀ ਪਰ ਚੱਲਦੀ ਪਰਚੀ,
ਹਾਂ, ਪੰਮੇ ਵਾਲੇ ਪਰ 187 ਹੋਇਆ।
ਜਿੰਨਾ ਮਰਜ਼ੀ ਕਰਨਾ ਪਾ ਲਾ।
ਬਾਕੀ ਜਿੱਕਣਾ ਹੁਣ ਤਾਂ ਕਹਿੰਦੇ ਨਾ ਵੀ ਖੁੱਲਾ ਚੱਲਦਾ ਹੈ, ਉੱਥੇ 125 225 ਟਰਾਲੀ ਸੀ,
95 ਨੇ ਵਜਨ ਘੱਟ ਦਿੱਤਾ ਗੰਨੇ ਨੇ। 18 ਇੰਨਾ ਹੀ ਗੰਨਾ 225 ਜਾਂਦਾ ਤਾ,
ਹੁਣ ਉਹ 225 ਟਰਾਲੀ ਦੱਸਦਾ।
ਉਹ 95 ਸਾਲਾ ਆਹ ਮਹੀਨੇ ਮਾ ਕੇ ਵਜਨ ਤੋੜਦਾ, ਨਵੰਬਰ ਦਸੰਬਰ ਠੀਕ
ਵਜਨ ਤੋੜ ਗਿਆ।
ਮੇਰੇ ਹਿਸਾਬ ਨਾਲ ਵੀ 400 ਟਰਾਲੀ ਹੋਣੀ, ਦੁੱਗਣਾ ਹਰੇਕ ਕੋਲ ਦੁੱਗਣਾ ਗੰਨਾ ਪਾਇਆ ਵਾ
ਰਹਿੰਦਾ।
ਉੱਥੇ ਤਾਂ ਬਹੁਤ ਗੰਨਾ ਪਾ ਕੇ ਲਿਆਉਂਦੇ ਲੋਕ।
ਇਹ ਤਾਂ ਦਸੰਬਰ ਤੋਂ ਸ਼ੁਰੂ ਹੁੰਦੀ ਸਾਰੇ ਗੰਨਾ ਸਿੱਟਦੇ ਪਏ 95।
ਵੇਟ।
ਜੇ ਜਨਵਰੀ ਮਹੀਨਾ ਆ ਗਿਆ ਇਹ ਸਾਲਾ ਵਜਨ ਤੋੜਦਾ।
ਡਬਲ ਧੂਰਿਆਂ ਵਾਲੇ ਉੱਥੇ 400-400 ਕੁਇੰਟਲ ਤਾਰ ਜਾਂਦੇ ਆ।
ਹਾਂ, ਫੇਰ ਚਾਰ ਟਰਾਲੀ ਜਿੰਨਾ ਉਧਰ ਗਿਆ।
ਦੇਖ ਨਾਲ ਨਾਲੇ ਕ੍ਰਿਕਟ ਕ੍ਰਿਕਟ ਹੁੰਦੇ ਨੇ ਟਰਾਲਿਆਂ।
ਦੇ ਲੈ ਫੇਰ 100-100 ਕੁਇੰਟਲ ਚਾਰ
ਅਸੀਂ ਟਰਾਲੀ ਉਹ ਇੱਕ ਚ ਗਿਣ ਦੇਣੀ ਹੈ, ਚਾਰ ਜਿੰਨੀ ਭਰੀ ਵੀ ਗੰਨੇ ਦਾ ਉਹਨਾਂ ਦਾ ਮਿੱਲ ਲਾਉਂਦੇ ਝੂਠ ਨਾ
ਟਰੱਕ ਆ ਗਿਆ, ਆ ਗਿਆ ਭਾਈ।
ਆ ਗਿਆ ਲੱਦੀ ਆਉਂਦਾ।
ਮੈਂ ਕਿਹਾ ਟਰੱਕ ਆਉਂਦਾ ਕੋਈ।
ਨਾ ਨਾ, ਭਰੀ ਜਾਣ ਲੱਦੀ ਆਉਂਦਾ ਬਸ।
ਭਰੀਆਂ ਵੀ ਖੜੀਆਂ ਹੀ ਹੁੰਦਾ, ਚੱਕਣੇ ਜਗਾ ਲਈਆਂ ਫਿਰ।
ਹੂੰ ਹਾਂ ਹਾਂ, ਚੱਕਣੀ ਦਿਖਾ ਲੀਆਂ ਭਾਈ, ਇਦਾਂ ਹੀ ਸੀ।
ਬਿੱਡ ਵਾਲਾ ਲੈ ਗਿਆ ਤਾਂ ਮੈਂ ਲਾਪੀ ਦਾ ਟਰੱਕ ਦਾ।
ਲੈ ਭਾਈ ਪੁਰਾਣਾ ਡਰਾਈਵਰ ਆ ਗਿਆ ਖੁੰਡਾ ਪੁਰਾਣਾ ਭਾਈ।
ਉਹ ਫੱਟਾ ਚਕਾ ਦੇ ਉਹਨੂੰ, ਫੱਟਾ ਚਕਾ ਦੇ ਉੱਥੇ ਤੇ।
ਉੱਚੀ ਆ।
ਮਾਰੋ ਮਾਰ ਕੰਮ ਚੱਲ ਰਿਹਾ ਜੀ। 100 ਭਰੀ ਹੋ ਗਈ ਇਹ। 100 ਭਰੀ ਕਹਿੰਦਾ ਤਾਂ 100 ਭਰੀ ਆ।
100 ਭਰੀ ਹੈਗੀ ਆਰਾਮ ਨਾਲ।
ਇਹਦਾ ਕੁਛ ਨਹੀਂ
ਭਾਈ ਧੰਨ ਦੇ ਬਈਏ ਵੀ ਦੇਖ ਲੈ, ਤੜਕੇ ਦੇ ਲੱਗ ਜਾਣਾ ਇਹਨਾਂ ਨੇ, 4 ਵਜੇ ਚਿੰਬੜੇ ਵੇ ਆ। ਆਹ ਦੇਖ ਲੈ ਹੁਣ ਕਿਹੜਾ ਟਾਈਮ ਹੋ ਜਾਣ ਲੱਗ ਪਿਆ ਇਹਨੂੰ।
ਹਾਂ, ਜ਼ੋਰ ਦਾ ਕੰਮ ਆ, ਲੋਡ ਕੇ ਸੌਖਾ ਪਿਆ ਕਿਤੇ।
ਜ਼ੋਰ ਦਾ ਕੰਮ ਹੈ, ਇੱਕ ਊਂ ਠੰਡਾ ਕੰਮ ਹੈ। ਠੰਡ ਹੱਥ ਸੁੰਨ ਹੋ ਜਾਂਦੇ ਆ। ਤੇ ਰਾਤ ਨੂੰ ਮੈਂ ਕਹਿੰਦਾ ਇਹਨਾਂ ਨੇ 11 ਵਜੇ ਪੈਣਾ ਕਿਤੇ ਜਾ ਕੇ।
ਫੇਰ ਨੂੰ ਫੇਰ।
ਇਹ ਨਹੀਂ ਛੇਤੀ ਪੈਂਦੇ ਹੈਗੇ।
ਲਾਤੀ ਮਗਰ ਭਾਈ।
ਲਾਤੀ ਮਗਰ ਭਾਈ।
ਚਲੋ ਭਾਈ ਠੀਕ ਆ, ਹੁਣ ਲੋਡ ਕਰਕੇ ਚੱਲੀਏ ਘਰ ਨੂੰ। ਮਿਲਦੇ ਤੁਹਾਨੂੰ ਕੱਲ੍ਹ ਨੂੰ ਫਿਰ। ਐ ਜੀ ਪਹੁੰਚ ਗਈ ਫੌਜ।
हाँ जी।
ਕਿਵੇਂ ਆ?
ਵਧੀਆ।
ਮਾਰ ਦੋ ਮੋਰਚਾ, ਫਤਿਹ ਕਰ ਦੋ, ਆਜੋ।
बस बस, फतेह हो गया। एकदम ओके।
ਪੇਟੀ ਚਾਚਾ ਚੱਕ ਲਿਆ ਰਾਤ ਦੀ ਫਿਰ।
हाँ, दो।
ਰਾਤ ਨੂੰ ਔਖੀ ਮਿਲਦੀ ਫਿਰ। ਤੂੰ ਤਾਂ ਦਿਹਾੜੀ 'ਚ ਵੇਚ ਦਿੰਦਾ ਪੇਟੀ ਫਿਰ?
हाँ।
ਕਿੰਨੇ ਟਾਈਮ 'ਚ ਇੱਕ ਪੇਟੀ ਮੁਕਾ ਦਿੰਦੇ?
3 रोज के बाद।
ਤਿੰਨ। ਕਿੰਨੇ ਦੀ ਆਉਂਦੀ ਪੇਟੀ?
हाँ?
ਕਿੰਨੇ ਦੀ ਪੇਟੀ ਆਉਂਦੀ?
3000, 2800।
ਕਿਹੜੀ ਦਾਰੂ ਪੀਂਦੇ ਆ?
ਰਮ।
ਰਮ, ਉਹ ਦੂਜਾ ਡਾਲਰ ਰਮ।
हाँ, ठंड में तो रम चाहिए।
ਹਾਂ, ਵਧੀਆ ਵਧੀਆ। ਹੋਰ ਬਾਈ?
ठीक है।
ਠੀਕ। ਨਵਾਂ ਬੰਦਾ ਆਇਆ ਇਹ?
हैं?
ਨਵਾਂ ਬੰਦਾ ਇਹ? ਮੈਂ ਨਹੀਂ ਦੇਖਿਆ ਅੱਜ ਮੈਂ ਇਹ।